ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਸੋ ਡੱਲਾ ਜੀ, ਅੱਜ ਪੰਜ ਨਵੰਬਰ ਹੈ ਤੇ ਜੇ ਅਸੀਂ ਤਰਨਤਾਰਨ ਜ਼ਿਮਨੀ ਚੋਣ ਦੀ ਗੱਲ ਕਰ ਲਈਏ, ਕੁਝ ਕੁ ਹੀ ਦਿਨ ਬਾਕੀ ਰਹਿ ਗਏ ਨੇ ਚੋਣ ਪ੍ਰਚਾਰ ਨੂੰ ਤਕਰੀਬਨ, ਕਿਉਂਕਿ ਗਿਆਰਾਂ ਤਰੀਕ ਨੂੰ ਤਾਂ ਵੋਟਾਂ ਹੀ ਹੋਣੀਆਂ ਨੇ। ਤਾਂ ਇਸ ਦਰਮਿਆਨ ਅਗਰ ਅਸੀਂ ਦੇਖੀਏ ਕਿ ਸਿਆਸੀ ਪਾਰਟੀਆਂ ਤਾਂ ਸਾਰੀਆਂ ਹੀ ਆਪਣਾ ਜ਼ੋਰ ਲਗਾ ਹੀ ਰਹੀਆਂ ਨੇ, ਪਰ ਅਗਰ ਅਸੀਂ ਹੁਣ ਕੁਝ ਕੁ ਦਿਨਾਂ ਦੇ ਮਾਹੌਲ ਨੂੰ ਸਮਝਣ ਦੀ ਗੱਲ ਕਰ ਲਈਏ ਤਾਂ ਕੀ ਇੱਕ ਪਾਰਟੀ ਨੂੰ ਲੈ ਕੇ ਕੋਈ ਲਹਿਰ ਬਣੀ ਹੁਣ ਲੱਗ ਰਹੀ ਹੈ ਜਾਂ ਫਿਰ ਜਿਹੜਾ ਮੁਕਾਬਲਾ ਫਸਵਾਂ ਹੀ ਨਜ਼ਰ ਆ ਰਿਹਾ ਹੈ? ਕੰਡੇ ਦੀ ਟੱਕਰ ਜੋ ਹੈ ਜ਼ਰੂਰ ਰਹਿਣ ਵਾਲੀ ਹੈ ਸਾਰੀਆਂ ਪਾਰਟੀਆਂ ਵਿਚਕਾਰ, ਤੇ ਹਲੇ ਆਪਾਂ ਕੋਈ ਅਨੁਮਾਨ ਨਹੀਂ ਲਗਾ ਸਕਦੇ ਕਿ ਕਿਹੜੀ ਪਾਰਟੀ ਜੋ ਹੈ ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਜਿੱਤ ਹਾਸਲ ਕਰੇਗੀ। ਜ਼ਰੂਰ ਤਾਜ਼ਾ ਸਮੀਕਰਨਾਂ ਦੇ ਉੱਪਰ ਸਭ ਤੋਂ ਪਹਿਲਾਂ ਗੱਲ ਸਾਂਝੀ ਕਰਿਓ।
ਦੇਖੋ, ਤਰਨ ਤਾਰਨ ਦੀ ਜਿਹੜੀ ਜ਼ਿਮਨੀ ਚੋਣ ਹੈ, ਜਿਹੜਾ ਲੋਕਾਂ ਦਾ ਮੂਡ ਹੈ, ਲੋਕਾਂ ਦੇ ਮੂਡ ਨੇ ਲੀਡਰ ਡਰਾ ਰੱਖੇ ਨੇ। ਸੋ ਲੋਕਾਂ ਦੇ ਮੂਡ ਤੋਂ ਲੀਡਰ ਡਰੇ ਹੋਏ ਨੇ, ਇਸ ਕਰਕੇ ਕਿ ਲੀਡਰਾਂ ਨੂੰ ਲੋਕਾਂ ਦਾ ਮੂਡ ਸਮਝ ਨਹੀਂ ਆ ਰਿਹਾ। ਲੀਡਰਾਂ ਨੂੰ ਇਸ ਗੱਲ ਦੀ ਚਿੰਤਾ ਹੈ ਕਿ ਰਸ਼ ਸਾਡੀ ਮੀਟਿੰਗ 'ਚ, ਸਾਡੀ ਰੈਲੀ 'ਚ ਵੀ ਪੈ ਰਿਹਾ। ਜਿਹੜੀ ਬੜੀ ਦਿਲਚਸਪ ਤਸਵੀਰ ਉੱਥੇ ਬਣੀ ਹੈ। ਤੁਸੀਂ ਉੱਥੇ bhagwant mann ਦੇ ਰੋਡ ਸ਼ੋਅ ਦੇਖ ਲਓ, ਆਮ ਆਦਮੀ ਪਾਰਟੀ ਦੀਆਂ ਮੀਟਿੰਗਾਂ ਦੇਖ ਲਓ, ਬਹੁਤ ਵੱਡੇ ਵੱਡੇ ਇਕੱਠ। ਤੁਸੀਂ ਕਾਂਗਰਸ ਦੀਆਂ ਮੀਟਿੰਗਾਂ ਦੇਖ ਲਓ, ਕਾਂਗਰਸ ਦੇ ਲੀਡਰ ਪਿੰਡ-ਪਿੰਡ ਜਾ ਰਹੇ ਨੇ, ਬਹੁਤ ਵੱਡੇ ਵੱਡੇ ਇਕੱਠ। ਹਰਸਿਮਰਤ ਕੌਰ ਬਾਦਲ ਦੀਆਂ ਮੀਟਿੰਗਾਂ ਦੇਖ ਲਓ, sukhbir badal ਜਦੋਂ ਕਿਤੇ ਜਾਂਦਾ ਹੈ, ਬਹੁਤ ਵੱਡੇ ਵੱਡੇ ਇਕੱਠ, ਛੋਟੀਆਂ-ਛੋਟੀਆਂ ਰੈਲੀਆਂ ਦੇ ਵਿੱਚ, ਮੀਟਿੰਗਾਂ ਦੇ ਵਿੱਚ ਕੁਰਸੀਆਂ ਤੇ ਕੁਰਸੀਆਂ ਭਰੀਆਂ ਪਈਆਂ। ਇਹੀ ਸਥਿਤੀ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਦੇ ਨਾਲ ਵੀ ਹੈ। ਬੀਜੇਪੀ ਦੇ ਤਮਾਮ ਵੱਡੇ ਲੀਡਰ ਤਰੁਣ ਚੁੱਘ ਉੱਥੇ ਲਗਾਤਾਰ ਸਰਗਰਮ ਨੇ। ਬੀਜੇਪੀ ਦੇ ਤਮਾਮ ਵੱਡੇ ਲੀਡਰ ਵੱਖ-ਵੱਖ ਸ਼ਹਿਰਾਂ ਤੋਂ ਉਹ ਉੱਥੇ ਪਹੁੰਚ ਰਹੇ ਨੇ। ਕੈਪਟਨ ਅਮਰਿੰਦਰ ਮੋਗਾ ਗਏ, ਪਰ ਉਹ ਗੱਲ ਤਰਨਤਾਰਨ ਦੀ ਕਰਕੇ ਆਏ। ਸੋ ਕਈ ਕੇਂਦਰੀ ਮੰਤਰੀ ਉਹ ਤਰਨਤਾਰਨ ਦੇ ਵਿੱਚ ਗੇੜਾ ਲਾ ਰਹੇ ਨੇ। ਬੀਜੇਪੀ ਵਾਲੇ ਕੌਨਫੀਡੈਂਟ ਨੇ, ਉਹਨਾਂ ਨੂੰ ਲੱਗਦਾ ਹੈ ਕਿ ਦੇਖੋ ਸਾਡੀਆਂ ਮੀਟਿੰਗਾਂ 'ਚ ਕਿੱਡਾ ਵੱਡਾ ਰਸ਼ ਹੈ। ਤੇ ਜਦੋਂ ਗੱਲ ਪੁਨਰ ਸੁਰਜੀਤ akali dal ਦੀ ਕਰਦੇ ਹਾਂ, ਉਹ ਕਹਿੰਦੇ ਪਿੰਡ-ਪਿੰਡ ਅਸੀਂ ਜਿੱਥੇ ਜਾਂਦੇ ਹਾਂ ਲੋਕ ਚਾਹ ਪਿਲਾ ਕੇ ਤੋਰਦੇ ਨੇ। ਮਨਪ੍ਰੀਤ ਇਆਲੀ, ਇਕਬਾਲ ਸਿੰਘ ਝੂੰਦਾ, ਸੰਤਾ ਸਿੰਘ ਉਮੈਦਪੁਰ, ਹਾਲਾਂਕਿ ਉਹਨਾਂ ਦੀ ਤਸਵੀਰ ਮੈਂ ਪਿਛਲੇ ਕੁਝ ਦਿਨਾਂ ਤੋਂ ਨਹੀਂ ਦੇਖੀ ਹਲਕੇ 'ਚ, ਪਰ ਪਤਾ ਲੱਗਿਆ ਕਿ ਉਹ ਵੀ ਸ਼ੁਰੂਆਤੀ ਤੌਰ ਤੋਂ ਸਰਗਰਮ ਸੀ। ਤੇ ਇਹ ਸਥਿਤੀਆਂ ਨੇ, giani harpreet singh ਹੋ ਗਏ ਜਾਂ ਇਹਨਾਂ ਦੇ ਹੋਰ ਵੱਡੇ ਲੀਡਰ ਹੋ ਗਏ, ਤੇ ਪੂਰੀ ਤਰ੍ਹਾਂ ਨਾਲ ਸਰਗਰਮ ਨੇ। ਹੁਣ ਜਿਹੜੀ ਇੱਕ ਵੱਡੀ ਗੱਲ ਕੱਲ੍ਹ ਪੁਨਰ ਸੁਰਜੀਤ akali dal ਨੇ ਹੋਰ ਕਰਤੀ, panthak ਕੌਂਸਲ ਦੇ ਬੀਬੀ ਸਤਵੰਤ ਕੌਰ ਦੀ ਅਗਵਾਈ 'ਚ ਮਨਪ੍ਰੀਤ ਇਆਲੀ ਔਰ ਬਾਕੀ ਲੀਡਰਾਂ ਨੇ ਕੀ ਕੀਤਾ ਹਰਜੋਤ ਜੀ, ਕਿ ਜਿਹੜੇ ਹੁਣ ਪੁਨਰ ਸੁਰਜੀਤ akali dal ਦੇ ਜ਼ਿਲ੍ਹਿਆਂ ਦੇ ਸੰਗਠਨ ਨੇ, ਕੱਲ ਮੋਗੇ ਦਾ ਸੰਗਠਨ, ਬਰਨਾਲੇ ਦਾ ਸੰਗਠਨ, ਸੰਗਰੂਰ ਦਾ ਸੰਗਠਨ, ਪਰਮਿੰਦਰ ਸਿੰਘ ਢੀਂਡਸਾ ਉੱਥੇ ਗਏ ਹੋਏ ਸੀ। ਹੁਣ ਜਿਹੜੇ ਪੁਨਰ ਸੁਰਜੀਤ akali dal ਦੇ ਜ਼ਿਲ੍ਹਾ ਪੱਧਰ ਦੇ ਸੰਗਠਨ ਨੇ, ਉਹਨਾਂ ਦੀ ਸਾਰੀ ਵੱਡੀ ਛੋਟੀ ਲੀਡਰਸ਼ਿਪ ਪਹੁੰਚਣ ਲੱਗੀ ਤਰਨ ਤਾਰਨ। ਸੋ ਪੁਨਰ ਸੁਰਜੀਤ akali dal, ਫਿਰ ਵਾਰਿਸ punjab ਦੇ panthak ਕੌਂਸਲ ਦੇ ਰਿਪਰੈਜ਼ੈਂਟੇਟਿਵਸ ਨੁਮਾਇੰਦੇ, ਸਿਮਰਨਜੀਤ ਸਿੰਘ ਮਾਨ ਦੀ ਧਿਰ ਦੇ ਲੋਕ, ਇਹ ਕਹਿੰਦੇ ਅਸੀਂ ਜਿੱਥੇ ਜਾਂਦੇ ਹਾਂ ਲੋਕ ਘਰਾਂ 'ਚ ਚਾਹ ਪੀਣ ਬਿਨਾਂ ਨਹੀਂ ਮੁੜਨ ਦਿੰਦੇ। ਰਾਜਾ ਵੜਿੰਗ ਭਾਸ਼ਣ ਦੇਈ ਜਾਂਦਾ ਸੀ ਕਿ ਸਾਡੇ ਲਈ ਚਾਹ ਬਣਾਉਂਦੀਆਂ ਨੇ ਬੀਬੀਆਂ, ਅਸੀਂ ਜਿੱਥੇ ਜਾਂਦੇ ਹਾਂ ਪਰਿਵਾਰਾਂ 'ਚ ਬਿਸਕੁਟ ਖਾਣ ਨੂੰ ਮਿਲਦੇ ਨੇ, ਕਾਜੂ ਨੇ ਜਿਹੜੇ ਅਮੀਰਾਂ ਦੇ, ਕਹਿੰਦੇ ਕਈ ਵਾਰੀ ਉਹ ਐਡੇ ਪੋਲੇ ਨਹੀਂ ਹੁੰਦੇ, ਸਖਤ ਹੁੰਦੇ ਨੇ। ਇੱਦਾਂ ਦੀਆਂ ਗੱਲਾਂ ਰਾਜਾ ਵੜਿੰਗ ਵੀ ਉੱਥੇ ਕਰਦੇ ਰਹੇ। ਭਾਵ ਕਿ ਕਾਂਗਰਸ ਦੀ ਲੀਡਰਸ਼ਿਪ ਵੀ ਔਰ ਸਾਰੀਆਂ ਧਿਰਾਂ ਦੀ ਲੀਡਰਸ਼ਿਪ ਨੂੰ ਇਹ ਲੱਗ ਰਿਹਾ ਕਿ ਇਸ ਵਾਰ ਤਰਨ ਤਾਰਨ 'ਚ ਅਸੀਂ ਜਿੱਤਾਂਗੇ, ਕਿਉਂਕਿ ਲੋਕਾਂ ਨੇ ਹਜੇ ਤੱਕ ਕੋਈ ਇੱਕ ਸਪਸ਼ਟ ਰਾਏ ਖੁੱਲ੍ਹ ਕੇ ਪ੍ਰਗਟ ਨਹੀਂ ਕੀਤੀ। ਪਰ ਇਹ ਵੀ ਇੱਕ ਦੇਖੋ, ਜਿਵੇਂ ਲੀਡਰ ਨੇ, ਲੀਡਰਾਂ ਨੂੰ ਲੱਗਦਾ ਹੈ ਵੀ ਜਨਤਾ ਨੂੰ ਕੀ ਪਤਾ, ਅਸੀਂ ਜੋ ਕਵਾਂਗੇ ਇਹਨਾਂ ਨੇ ਮੰਨ ਲੈਣਾ। ਪਰ ਅੱਜ ਦਾ ਸਮਾਂ ਇਹ ਹੈ ਕਿ ਜਨਤਾ ਆਪਣਾ ਮਨ ਬਣਾ ਕੇ ਬੈਠੀ ਹੈ, ਲੋਕ ਆਪਣਾ ਮਨ ਬਣਾ ਕੇ ਬੈਠੇ ਨੇ, ਲੋਕ ਲੀਡਰਾਂ ਨੂੰ ਦੱਸ ਨਹੀਂ ਰਹੇ, ਜਿਹਦੇ ਕਰਕੇ ਸਭ ਤੋਂ ਵੱਧ ਔਖੇ ਨੇ ਲੀਡਰ। ਕਦੇ ਕਿਸੇ ਨੂੰ ਟੈਲੀਫੋਨ ਕਰਦੇ ਨੇ, ਸ਼ਾਮ ਨੂੰ ਦਸ ਗਿਆਰਾਂ ਵਜੇ ਤੋਂ ਬਾਅਦ ਜਦੋਂ ਘਰੋਂ ਘਰੀ ਪਹੁੰਚ ਜਾਂਦੇ ਨੇ ਚੋਣ ਪ੍ਰਚਾਰ ਤੋਂ ਬਾਅਦ, ਹਰਜੋਤ ਜੀ, ਲਗਾਤਾਰ ਟੈਲੀਫੋਨਾਂ ਦਾ ਸਿਲਸਿਲਾ ਸ਼ੁਰੂ ਹੋ ਜਾਂਦਾ ਇੱਕ ਦੂਜੇ ਨੂੰ ਵੀ ਹੁਣ ਤਾਂ ਪੰਜ ਸੱਤ ਦਿਨ ਰਹਿ ਗਏ, ਕਿਉਂਕਿ ਗਿਆਰਾਂ ਤਰੀਕ ਨੂੰ ਵੋਟਾਂ ਪੈਣੀਆਂ, ਗਿਆਰਾਂ ਤਰੀਕ ਨੂੰ ਵੋਟਾਂ ਪੈਣੀਆਂ ਨੇ, ਦਸ ਤਰੀਕ ਨੂੰ ਕੋਈ ਪ੍ਰਚਾਰ ਨਹੀਂ ਹੋ ਸਕਦਾ, ਨੌ ਤਰੀਕ ਨੂੰ ਪੰਜ ਵਜੇ ਤੋਂ ਬਾਅਦ ਚੋਣ ਪ੍ਰਚਾਰ ਬੰਦ ਹੋ ਜਾਣਾ। ਇਹਦਾ ਮਤਲਬ ਹੈ ਨੌ ਦੇ ਨੌ ਨੌ ਤਰੀਕ ਨੂੰ ਪੰਜ ਵਜੇ ਤੱਕ, ਤੇ ਦਿਨ ਰਹਿ ਗਿਆ ਅੱਠ ਦਾ, ਸੱਤ ਦਾ ਤੇ ਛੇ ਦਾ। ਤੇ ਅੱਜ ਪੰਜ ਤਰੀਕ ਹੈ, ਅੱਜ ਗੁਰਪੁਰਬ ਦਾ ਦਿਨ ਹੈ, ਬਹੁਤ ਮਹਾਨ ਦਿਨ ਹੈ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ, ਸਾਰਿਆਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ। ਔਰ ਦਿਨ ਰਹਿ ਗਏ ਨੇ ਦੇਖੋ ਅੱਜ ਪੰਜ, ਛੇ, ਸੱਤ, ਅੱਠ ਤੇ ਅੱਧਾ ਦਿਨ, ਮਤਲਬ ਸਾਢੇ ਚਾਰ ਪੰਜ ਦਿਨ ਰਹਿ ਗਏ ਇੱਕ ਤਰੀਕੇ ਨਾਲ। ਔਰ ਲੋਕਾਂ ਨੇ ਹਜੇ ਤੱਕ ਕਿਸੇ ਨੂੰ ਇਹ ਨਹੀਂ ਦੱਸਿਆ ਵੀ ਅਸੀਂ ਅੱਖਾਂ ਬੰਦ ਕਰਕੇ ਕਿਹਦੀ ਮਸ਼ੀਨ ਦੱਬਣੀ ਹੈ, ਵੀ ਠਾਹ ਠਾਹ ਕਰਕੇ ਵੋਟਾਂ ਕਿੱਧਰ ਪੈਣੀਆਂ ਨੇ। ਪਰ ਲੋਕਾਂ ਦਾ ਕੁਝ ਨਾ ਦੱਸਣਾ ਇਹ ਵੀ ਆਪਣੇ ਆਪ 'ਚ ਬਹੁਤ ਮਹੱਤਵਪੂਰਨ ਹੈ ਹਰਜੋਤ ਜੀ। ਜਦੋਂ ਲੋਕ ਸ਼ਾਂਤ ਹੋ ਜਾਂਦੇ ਨੇ, ਉਹਨੂੰ ਦੋ ਤਰੀਕੇ ਨਾਲ ਸਮਝਿਆ ਜਾਂਦਾ ਹੈ।
ਹੁਣ ਇੱਥੇ ਦੋ ਸੱਤਾ ਹੈ, ਇੱਕ ਤਾਂ ਅੰਮ੍ਰਿਤਪਾਲ ਸਿੰਘ ਜਿਹੜੇ ਸਿਟਿੰਗ ਮੈਂਬਰ ਪਾਰਲੀਮੈਂਟ ਨੇ, ਇੱਕ ਆਮ ਆਦਮੀ ਪਾਰਟੀ ਜਿਨ੍ਹਾਂ ਦਾ ਸਿਟਿੰਗ ਕੈਂਡੀਡੇਟ ਸੀ ਜਿਹੜੇ ਕਸ਼ਮੀਰ ਸਿੰਘ ਸੋਹਲ ਦੁਨੀਆ ਤੋਂ ਚਲੇ ਗਏ। ਹੁਣ ਲੋਕਾਂ ਦੇ ਸ਼ਾਂਤ ਹੋਣ ਨੂੰ ਦੋ ਤਰੀਕੇ ਨਾਲ ਦੇਖਿਆ ਜਾ ਸਕਦਾ ਹੈ। ਇੱਕ ਤਾਂ ਸੱਤਾ ਦੇ ਹੱਕ 'ਚ, ਇੱਕ ਸੱਤਾ ਦੇ ਵਿਰੋਧ ਦੇ ਵਿੱਚ। ਹੁਣ ਆਮ ਤੌਰ ਤੇ ਇਹ ਮੰਨਿਆ ਜਾਂਦਾ ਹੈ, ਅਗਰ VOTING ਘੱਟ ਹੋਵੇ ਤੇ VOTING ਵੱਧ ਹੋਵੇ, ਉਹਨੂੰ ਜਦੋਂ ਤਾਂ ਕੋਈ ਜ਼ਿਮਨੀ ਚੋਣ ਹੋਵੇ ਤੇ VOTING ਘੱਟ ਨੂੰ ਇਹ ਦੇਖਦੀ ਹੈ ਸੱਤਾ ਵੀ ਜੇ VOTING ਘੱਟ ਹੈ ਤੇ ਇਹਦਾ ਮਤਲਬ ਹੈ ਲੋਕਾਂ ਨੇ ਸਾਨੂੰ ਪਾਤਾ, ਲੋਕਾਂ 'ਚ ਕੋਈ ਬਹੁਤ ਵੱਡਾ ਉਤਸ਼ਾਹ ਨਹੀਂ ਸੀ। ਪਰ ਇੱਥੇ ਸੱਤਾ ਦੋ ਹੈ, ਅੰਮ੍ਰਿਤਪਾਲ ਸਿੰਘ ਵੀ ਸੱਤਾ ਹੈ ਕਿਉਂਕਿ ਉਹ ਸਿਟਿੰਗ ਐਮਪੀ ਹੈ ਇਸ ਹਲਕੇ ਦਾ, ਔਰ ਆਮ ਆਦਮੀ ਪਾਰਟੀ ਹੈ। ਹੁਣ ਅਗਰ ਜਨਤਾ ਘੱਟ VOTING ਕਰੂਗੀ ਤਾਂ ਵੀ ਦੋਨਾਂ ਨੂੰ ਧੜਕੂ ਲੱਗਿਆ ਰਹਿਣਾ, ਅੰਮ੍ਰਿਤਪਾਲ ਦੇ ਕੈਂਡੀਡੇਟ ਨੂੰ ਵੀ ਔਰ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਵੀ। ਅਗਰ ਵੋਟ ਪਰਸੈਂਟੇਜ ਬਹੁਤ ਜ਼ਿਆਦਾ ਹੋਇਆ, ਦੋਵਾਂ ਨੇ ਖੁਸ਼ ਹੋ ਜਾਣਾ। ਅੰਮ੍ਰਿਤਪਾਲ ਦੀ ਧਿਰ ਨੂੰ ਲੱਗਣਾ ਲੈ ਵੀ ਸਾਨੂੰ ਵੱਧ ਵੋਟਾਂ ਪੈ ਗਈਆਂ, bhagwant mann ਦੀ ਧਿਰ ਨੂੰ ਲੱਗਣਾ ਸਾਨੂੰ ਵੱਧ ਵੋਟਾਂ ਪੈ ਗਈਆਂ। ਇਹ ਗੱਲ ਹੈ ਜਿਹੜੀ ਇਹ ਚਿੰਤਾ ਵਾਲੀ ਹੈ ਲੀਡਰਸ਼ਿਪ ਦੇ ਨਜ਼ਰੀਏ ਤੋਂ। ਗਿਆਰਾਂ ਤਰੀਕ ਤੋਂ ਬਾਅਦ ਨੀਂਦ ਨਹੀਂ ਆਉਣੀ ਚਾਰ ਪੰਜ ਦਿਨ ਲੀਡਰਾਂ ਨੂੰ, ਕਿਉਂਕਿ ਸਿਆਸੀ ਇੱਜ਼ਤ ਦਾਅ ਤੇ sukhbir badal ਦੀ ਵੀ ਹੈ। ਹੁਣ sukhbir badal ਔਰ ਹਰਸਿਮਰਤ ਕੌਰ ਬਾਦਲ, ਉਹਨਾਂ ਨੇ ਲਗਾਤਾਰ ਜ਼ੋਰ ਲਾਤਾ, ਕਿਉਂਕਿ ਜਿਹੜੀਆਂ ਚੌਵੀ ਦੀਆਂ ਚੋਣਾਂ ਸੀ, shiromani akali dal sukhbir badal ਦੀ ਅਗਵਾਈ ਦੇ ਵਿੱਚ ਚੌਦਾਂ ਪਰਸੈਂਟ ਤੋਂ ਦੇ ਲਾਗੇ ਆ ਗਈ ਵੋਟ ਪਰਸੈਂਟੇਜ, ਜਿਹੜਾ akali dal ਬਾਈ ਚ ਸਾਢੇ ਅਠਾਰਾਂ ਪਰਸੈਂਟ ਤੋਂ ਉੱਤੇ ਸੀ। ਔਰ ਕਿਸੇ ਵੇਲੇ shiromani akali dal ਕੱਲਾ ਚੌਂਤੀ ਚੌਂਤੀ ਪੈਂਤੀ ਪੈਂਤੀ ਚਾਲੀ ਚਾਲੀ ਪਰਸੈਂਟ ਵੋਟ ਹਾਸਲ ਕਰਦਾ ਰਿਹਾ। ਅੱਜ ਉਹਨਾਂ ਨੂੰ ਲਾਲੇ ਪੈ ਗਏ, ਉਹ ਵੀਹ ਪਰਸੈਂਟ ਨਹੀਂ ਟੱਪ ਰਹੇ ਪਿਛਲੀਆਂ ਦੋ ਚੋਣਾਂ। ਸੋ ਇਸ ਕਰਕੇ ਆਜ਼ਾਦ ਗਰੁੱਪ ਨਾਲ ਮਿਲ ਕੇ ਪੂਰਾ ਜ਼ੋਰ shiromani akali dal ਨੇ ਲਾ ਲਿਆ। ਔਰ ਜਿਹੜੀ ਐਸਜੀਪੀਸੀ ਦੇ ਅਹੁਦੇਦਾਰਾਂ ਦੀ ਚੋਣ ਹੋਈ ਹੈ, akali dal ਦੀ ਲੀਡਰਸ਼ਿਪ ਦਾ ਜ਼ੋਰ ਇਸ ਗੱਲ ਤੇ ਲੱਗ ਗਿਆ ਕਿ ਜਿਵੇਂ ਜਿਹੜੀ ਉਹ ਅਹੁਦੇਦਾਰਾਂ ਦੀ ਚੋਣ ਹੋਈ ਹੈ, ਉਹ ਜਿਹੜੀ ਚੋਣ ਹੈ ਉਹਨੂੰ ਇਸ ਰੂਪ 'ਚ ਪੇਸ਼ ਕੀਤਾ ਜਾ ਰਿਹਾ akali dal ਵੱਲੋਂ ਕਿ ਸ਼ਾਇਦ ਨਵੇਂ ਸਿਰੇ ਤੋਂ ਪੰਥ ਨੇ ਪ੍ਰਵਾਨਗੀ ਦਿੱਤੀ। ਮੈਂ ਦੇਖ ਰਿਹਾ ਸੀ ਕੱਲ akali dal ਦੇ ਵਰਕਿਆਂ ਦੇ ਉੱਤੇ ਗੱਲ ਲਿਖੀ ਹੋਈ ਹੈ, ਮੈਂ ਦੋ ਗੱਲਾਂ ਦੱਸ ਦਿੰਨਾ। ਕਹਿੰਦੇ ਐਸਜੀਪੀਸੀ ਚੋਣਾਂ ਤੇ ਸਰਦਾਰ ਹਰਜਿੰਦਰ ਸਿੰਘ ਧਾਮੀ ਦੀ ਜਿਹੜੀ ਜਿੱਤ ਹੈ, akali dal ਦੇ ਕਈ ਲੀਡਰ ਕਹਿੰਦੇ ਨੇ, ਕਹਿੰਦੇ ਇਹ ਜਿਹੜੀ ਜਿੱਤ ਨੇ ਦੁਬਾਰਾ ਸਾਬਤ ਕੀਤਾ ਹੈ ਕਿ ਪੰਥ shiromani akali dal ਦੇ ਨਾਲ ਖੜਾ ਹੈ। ਪੰਥ ਉਹ ਐਸਜੀਪੀਸੀ ਦੇ ਮੈਂਬਰ ਨਹੀਂ ਹੈ ਇਕੱਲੇ। ਕਹਿੰਦੇ ਇਹ ਜਿੱਤ panthak ਏਕਤਾ ਅਤੇ ਆਸਥਾ ਦਾ ਪ੍ਰਤੀਕ ਹੈ। ਲੋਕਾਂ ਨੇ ਸਪਸ਼ਟ ਕੀਤਾ ਕਿ ਉਹਨਾਂ ਨੂੰ ਸਰਦਾਰ sukhbir singh badal ਦੀ ਅਗਵਾਈ ਤੇ ਪੂਰਾ ਭਰੋਸਾ ਹੈ ਅਤੇ ਪੰਥ ਅੱਜ ਵੀ akali dal ਦੇ ਝੰਡੇ ਹੇਠ ਇਕਜੁੱਟ ਹੈ। ਸੋ ਇਹ ਪੇਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਨੇ akali dal ਦੇ ਲੀਡਰ ਹਰਜੋਤ ਜੀ।
ਕਿ ਜਿਹੜੀ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਹੁਦੇਦਾਰਾਂ ਦੀ ਚੋਣ akali dal ਜਿੱਤ ਗਿਆ, ਇਹ panthak ਜਿੱਤ ਹੋਈ ਹੈ। ਉਹ ਕਿਉਂਕਿ sukhbir badal ਦੇ ਧੜੇ ਨੂੰ ਵੀ ਪਤਾ ਹੈ ਕਿ ਹੁਣ ਅਗਰ ਅਸੀਂ ਨਾ ਜਿੱਤ ਸਕੇ ਤੇ ਫੇਰ ਸਤਾਈ ਤੋਂ ਪਹਿਲਾਂ ਜਿਹੜੀ ਇੱਕ ਗੱਲ ਅਸੀਂ ਲੋਕਾਂ 'ਚ ਤੋਰਨੀ ਸੀ ਵੀ ਬਹੁਤ ਕੰਮ ਕੀਤਾ ਹੜ੍ਹਾਂ 'ਚ sukhbir ਨੇ, ਦੇਖੋ ਜੀ akali dal ਨੂੰ ਰਿਵਾਈਵਲ ਕਰਤਾ sukhbir badal ਨੇ ਜੀ, ਅਸਲੀ akali dal ਤਾਂ sukhbir badal ਵਾਲਾ ਹੀ ਹੈ ਜੀ। ਇਹ ਗੱਲਾਂ ਨਹੀਂ ਹੋ ਸਕਣਗੀਆਂ ਅਗਰ sukhbir singh badal ਨਾ ਜਿੱਤ ਸਕਿਆ। ਸੋ ਇਸ ਕਰਕੇ ਉਹਨਾਂ ਨੇ ਸਿਰ ਧੜ ਦੀ ਬਾਜ਼ੀ ਲਾ ਰੱਖੀ ਹੈ। akali dal ਦੀ ਲੀਡਰਸ਼ਿਪ ਤਮਾਮ punjab ਤੋਂ ਲਗਾਤਾਰ ਡਿਊਟੀਆਂ ਲੱਗੀਆਂ ਹੋਈਆਂ ਨੇ। ਕੱਲ੍ਹ ਡਾਕਟਰ ਦਲਜੀਤ ਸਿੰਘ ਚੀਮਾ ਵੀ ਲਗਾਤਾਰ ਸਰਗਰਮ ਨੇ। ਕੋਈ ਧਿਰ, ਕੋਈ ਪਾਰਟੀ ਸਮਰਥਨ ਦਵੇ, ਉਹਦਾ ਸਮਰਥਨ ਹਾਸਲ ਕਰਨ ਦੇ ਯਤਨ ਨੇ। ਇਹ ਕੋਸ਼ਿਸ਼ਾਂ ਇਸ ਵਕਤ ਤਰਨ ਤਾਰਨ ਦੇ ਵਿੱਚ ਲੱਗੀਆਂ ਹੋਈਆਂ ਨੇ। ਔਰ ਜਦੋਂ ਅਸੀਂ ਮਨਦੀਪ ਸਿੰਘ ਖਾਲਸਾ ਦੀ ਗੱਲ ਕਰਦੇ ਹਾਂ, ਉਹ ਨੌਜਵਾਨ ਹੈ ਛੋਟੀ ਉਮਰ ਦਾ, ਤੇ ਉਹਦੇ ਤੇ ਇਸ ਗੱਲ ਦਾ ਬੋਝ ਕੋਈ ਨਹੀਂ ਵੀ ਜੇ ਅਸੀਂ ਹਾਰ ਗਏ ਤਾਂ ਕੀ ਬਣੂਗਾ। ਵਾਰਸ punjab ਦੇ ਜਿਹੜੇ ਮੁੰਡੇ ਨੇ, ਨੌਜਵਾਨ ਨੇ, ਉਹ ਇਸ ਗੱਲ ਤੋਂ ਆਸਵੰਦ ਨੇ ਵੀ ਦੇਖੋ ਅਸੀਂ ਹੜ੍ਹਾਂ 'ਚ ਕਿੰਨਾ ਕੰਮ ਕੀਤਾ, ਕੈਂਪ ਲਾਏ, ਤੇ ਇਹ ਗੱਲ ਲੋਕਾਂ 'ਚ ਘਰ ਕੀਤੀ ਹੋਈ ਹੈ ਕਿ ਅੰਮ੍ਰਿਤਪਾਲ ਨੂੰ ਭਾਈ ਫੰਡ ਕਿਉਂ ਨਹੀਂ ਦੇਣ ਦਿੱਤਾ ਤੁਸੀਂ? ਅਗਰ ਉਹ ਲੋਕਾਂ ਨੇ ਜਿਤਾਇਆ ਸੀ, ਵੋਟਾਂ ਪਾਈਆਂ ਸੀ, ਨਾ ਉਹਦੇ ਤੋਂ ਤੁਸੀਂ ਨੈਸ਼ਨਲ ਸਿਕਿਉਰਿਟੀ ਐਕਟ ਹਟਾਇਆ, ਐਨ ਐਸ ਏ ਹਟਾਇਆ, ਨਾ ਨਾ ਤੁਸੀਂ ਹੜ੍ਹਾਂ 'ਚ ਉਹਨੂੰ ਆਉਣ ਦਿੱਤਾ ਲੋਕਾਂ ਦਾ ਹਾਲ ਚਾਲ ਪੁੱਛਣ, ਨਾ ਤੁਸੀਂ ਉਹਨੂੰ ਪਾਰਲੀਮੈਂਟ 'ਚ ਜਾਣ ਦਿੱਤਾ, ਤੇ ਨਾ ਤੁਸੀਂ ਉਹਨੂੰ ਜਿਹੜਾ ਫੰਡ ਜਾਰੀ ਕਰਨਾ ਚਾਹੁੰਦਾ ਸੀ ਉਹ ਨਹੀਂ ਤੁਸੀਂ ਹੋਣ ਦਿੱਤਾ। ਤੇ ਇਹ ਲੋਕਾਂ ਦੇ ਵਿੱਚ ਇਸ ਗੱਲ ਦਾ ਵੀ ਪ੍ਰਤੀਕਰਮ ਵੋਟਾਂ 'ਚ ਨਜ਼ਰ ਆਏਗਾ। ਔਰ ਸਭ ਤੋਂ ਵੱਡੀ ਗੱਲ, ਦੋ ਦਸੰਬਰ ਦਾ ਜਿਹੜਾ ਹੁਕਮਨਾਮਾ ਸਾਹਿਬ ਸੀ, ਜਿਹਦੇ ਵਿੱਚੋਂ ਇਹ ਗੱਲ ਤੁਰੀ ਕਿ ਕਿਵੇਂ ਜਥੇਦਾਰ ਸਾਹਿਬਾਨਾਂ ਨੂੰ ਹਟਾਇਆ ਗਿਆ ਔਰ ਕਿਵੇਂ ਜਥੇਦਾਰ ਸਾਹਿਬਾਨਾਂ ਦੇ ਨਾਲ ਵਿਵਹਾਰ ਕੀਤਾ ਗਿਆ ਔਰ ਪੰਜ ਮੈਂਬਰੀ ਕਮੇਟੀ ਦੀ ਭਰਤੀ ਲੋਕਾਂ ਨੇ ਜਿਹੜੀ ਕੀਤੀ, ਉਹ ਗੱਲ ਸਪਸ਼ਟ ਹੈ ਕਿ ਉਹ ਹੁਕਮਨਾਮੇ ਦਾ ਅਸਰ ਇਹਨਾਂ ਚੋਣਾਂ 'ਚ ਦਿਖ ਸਕਦਾ ਹੈ। ਦੋ ਦਸੰਬਰ ਦੇ ਹੁਕਮਨਾਮੇ ਤੋਂ ਬਾਅਦ ਜੋ ਸਥਿਤੀਆਂ ਬਣੀਆਂ ਇਹਨਾਂ ਚੋਣਾਂ ਦੇ ਵਿੱਚ, akali dal ਦੀ ਵੋਟ ਪੱਖੋਂ ਇਹਨਾਂ ਚੋਣਾਂ ਦੇ ਵਿੱਚ ਅਸਰ ਦਿਖ ਸਕਦਾ ਹੈ। ਸੋ ਆਮ ਆਦਮੀ ਪਾਰਟੀ ਵਾਲੇ ਉਹ ਉਸੇ ਸੋਚ ਤੇ ਖੜੇ ਨੇ। bhagwant mann ਲਗਾਤਾਰ ਪ੍ਰਚਾਰ ਕਰ ਰਿਹਾ ਔਰ ਤੁਸੀਂ ਵੇਖੋ ਇੱਕ ਅੱਧੀ ਵਾਰੀ ਮਨੀਸ਼ ਸਿਸੋਦੀਆ ਆਇਆ, ਹੁਣ ਤਾਂ bhagwant mann ਦੇ ਨਾਲ ਹਰਮੀਤ ਸਿੰਘ ਸੰਧੂ ਹੀ ਖੜਾ ਹੁੰਦਾ। ਉਹ ਜਿੱਦਣ ਦੀ ਗੱਲ ਚਰਚਾ 'ਚ ਬਣੀ ਆ ਵੀ ਹਰਮੀਤ ਸਿੰਘ ਸੰਧੂ ਲਟਕਿਆ ਹੋਇਆ ਸੀ ਤੇ ਮਨੀਸ਼ ਸਿਸੋਦੀਆ ਤੇ bhagwant mann ਵਿਚਾਲੇ ਖੜੇ ਸੀ ਉਹ ਪ੍ਰਚਾਰ ਵਾਲੇ ਟਰੱਕ ਜਿਹਦੇ, ਤੇ ਉਦਣ ਬੜੀ ਟਰੋਲਿੰਗ ਹੋਈ ਹਰਮੀਤ ਸੰਧੂ ਦੀ ਵੀ ਭਾਈ punjab ਵਾਲਾ ਕੈਂਡੀਡੇਟ ਤਾਂ ਤੁਸੀਂ ਲਟਕਾ ਰੱਖਿਆ, ਜਿਵੇਂ ਮੰਡੀ ਜਾਣ ਲੱਗੇ ਟਰਾਲੀ ਦੇ ਕੁੰਡੇ ਤੇ ਝੋਲਾ ਲਟਕਾਈਦਾ। ਤੇ ਹੁਣ ਉਹ ਥੋੜੇ ਜਿਹੇ ਆਮ ਆਦਮੀ ਪਾਰਟੀ ਵਾਲੇ ਹਰਮੀਤ ਸੰਧੂ ਨੂੰ ਅੱਗੇ ਕਰ ਰਹੇ ਨੇ ਵੀ ਨਹੀਂ ਨਹੀਂ ਭਾਈ, ਹਰਮੀਤ ਸੰਧੂ ਸਾਡਾ ਕੈਂਡੀਡੇਟ ਹੈ। ਕੀ ਹੋਇਆ ਕਿ ਬਾਈ ਦੀਆਂ ਚੋਣਾਂ 'ਚ ਅਸੀਂ ਇਹਦੇ ਖਿਲਾਫ ਬੋਲਦੇ ਰਹੇ ਹਾਂ, ਅੱਜ ਇਹ ਸਾਡਾ ਤੇ ਅੱਜ ਇਹਦੇ ਤੇ ਕਿਸੇ ਤਰ੍ਹਾਂ ਦਾ ਕੋਈ ਦਾਗ ਨਹੀਂ, ਸਮੇਤ ਕੁੜਤਾ ਪਜਾਮਾ ਬੇਦਾਗ ਕੈਂਡੀਡੇਟ ਹੈ ਸਾਡਾ। ਹੁਣ ਆਮ ਆਦਮੀ ਪਾਰਟੀ ਵਾਲੇ ਇਹ ਜ਼ੋਰ ਲਾ ਰਹੇ ਨੇ। ਔਰ ਤੁਸੀਂ ਵੇਖੋ ਪਾਰਟੀਆਂ ਦੇ ਵਿੱਚ ਅੰਦਰੂਨੀ ਸਿਆਸਤ ਬਹੁਤ ਹੁੰਦੀ ਹੈ। ਜਿਵੇਂ sukhbir badal ਦੇ ਲਈ ਬਹੁਤ ਵੱਡਾ ਟੈਸਟ ਹੈ, ਜਿਵੇਂ ਪੁਨਰ ਸੁਰਜੀਤ akali dal ਦੇ ਲਈ ਵੀ ਬਹੁਤ ਵੱਡਾ ਟੈਸਟ ਹੈ, giani harpreet singh ਦੀ ਅਗਵਾਈ ਤੇ ਵੀ ਇਹ ਟੈਸਟ ਹੈ ਵੀ ਕੀ giani harpreet singh ਉਹ ਕਰਿਸ਼ਮਾਈ ਲੀਡਰ ਹੈਗੇ ਨੇ ਜਿਹੜੇ ਬਹੁਤ ਵੱਡਾ ਫਰਕ ਪਾ ਸਕਦੇ ਨੇ। ਉਹਨਾਂ ਦੀ ਵੀ ਇੱਕ ਤਰੀਕੇ ਨਾਲ ਪ੍ਰੀਖਿਆ, ਔਰ ਪ੍ਰੀਖਿਆ bhagwant mann ਦੀ ਵੀ ਹੈ, ਕਿਉਂਕਿ ਦਿੱਲੀ ਦੀ ਲੀਡਰਸ਼ਿਪ ਜ਼ਿਆਦਾ ਨਹੀਂ ਆਈ। ਉਹਨਾਂ ਨੇ ਹਾਰ ਜਿੱਤ ਦਾ ਖਤਰਾ, ਮਤਲਬ ਉਹਨਾਂ ਨੇ ਹਾਰ ਜਿੱਤ ਦਾ ਖਤਰਾ, ਹਾਰ ਦੀ ਖੁਸ਼ੀ ਤੇ ਜਿੱਤ ਦਾ ਖਤਰਾ ਦੋਵੇਂ bhagwant mann ਦੇ ਉੱਤੇ ਹੀ ਛੱਡਤੇ ਵੀ ਜੇ bhagwant mann ਜਿੱਤ ਗਿਆ ਤੇ ਇਹ ਆਮ ਆਦਮੀ ਪਾਰਟੀ ਦੀ ਜਿੱਤ ਹੋ ਜੂ, ਜਿਵੇਂ ਅਗਰ ਬੀਜੇਪੀ ਵਾਲੇ ਜਿੱਤ ਜਾਣ ਤੇ ਮੋਦੀ ਸਾਹਿਬ ਦੀ ਜਿੱਤ ਹੁੰਦੀ, ਤੇ ਜੇ ਹਾਰ ਜਾਣ ਤੇ ਉੱਥੋਂ ਦੇ ਉੱਥੋਂ ਦੀ ਲੀਡਰਸ਼ਿਪ ਦੀ ਕਮੀ ਹੁੰਦੀ। ਇਸੇ ਤਰ੍ਹਾਂ ਅਗਰ bhagwant mann ਜਿੱਤ ਗਿਆ ਤੇ ਆਮ ਆਦਮੀ ਪਾਰਟੀ ਦੀ ਜਿੱਤ ਹੈ, ਤੇ ਜੇ bhagwant mann ਨਾ ਜਿਤਾ ਸਕਿਆ ਤੇ ਫਿਰ ਇਹਨੂੰ bhagwant mann ਦੀ ਹਾਰ ਦੇ ਤੌਰ ਤੇ ਵੀ ਪ੍ਰਚਾਰਿਤ ਕਰ ਸਕਦੇ ਨੇ ਆਮ ਆਦਮੀ ਪਾਰਟੀ 'ਚ ਭਗਵੰਤ ਦੇ ਵਿਰੋਧੀ, ਕਿਉਂਕਿ ਉਂਝ ਸਭ ਨੂੰ ਪਤਾ ਹੈ ਕਿ ਆਮ ਆਦਮੀ ਪਾਰਟੀ ਕੋਲੇ bhagwant mann ਤੋਂ ਇਲਾਵਾ ਕੋਈ ਚਿਹਰਾ punjab 'ਚ ਇਹੋ ਜਿਹਾ ਨਹੀਂ ਜਿਹਨੂੰ ਉਹ ਅੱਗੇ ਕਰ ਸਕਣ ਵੀ ਆਹ ਸਾਡਾ ਚਿਹਰਾ, ਇਹਦੇ ਨਾਂ ਤੇ ਵੋਟਾਂ ਪਾ ਦਿਓ। ਉਹ ਅੱਜ ਵੀ bhagwant mann ਹੀ ਹੈ। ਸੋ ਇਸ ਕਰਕੇ bhagwant mann ਦਾ ਪੂਰਾ ਜ਼ੋਰ ਲੱਗਿਆ ਪਿਆ। bhagwant mann ਵੀ ਭਾਵੇਂ ਇੱਕ ਦਿਨ ਗੁਜਰਾਤ ਜਾਣਾ ਪਿਆ, ਉੱਥੇ ਵੀ ਕੇਜਰੀਵਾਲ ਸਾਹਿਬ ਨੇ ਜਿਹੜਾ ਭਾਸ਼ਣ ਦਿੱਤਾ ਉਹ ਬੜਾ ਵਾਇਰਲ ਹੈ ਸੋਸ਼ਲ ਮੀਡੀਆ ਤੇ। ਚਲੋ ਮੈਂ ਉਹਦੀ ਗੱਲ ਨਹੀਂ ਕਰਦਾ, ਦੁਨੀਆ ਜਾਣਦੀ ਹੈ ਵੀ ਕੇਜਰੀਵਾਲ ਸਾਹਿਬ ਨੇ ਜਿਹੜਾ ਭਾਸ਼ਣ ਦਿੱਤਾ, ਹੋ ਸਕਦਾ ਅਫਸਰਾਂ ਅਫਸਰਾਂ ਨੇ ਕੁਛ ਇਹੋ ਜਿਹੀ ਗੱਲ ਲਿਖ ਕੇ ਦੇਤੀ ਹੋਵੇ ਜਿਹੜੀ ਨਹੀਂ ਦੱਸਣੀ ਬਣਦੀ ਸੀ, ਪਰ ਉਸ ਭਾਸ਼ਣ ਨੇ ਚਿੰਤਾਵਾਂ ਬਹੁਤ ਵਧਾਈਆਂ ਆਮ ਆਦਮੀ ਪਾਰਟੀ ਦੀਆਂ। ਸੋ ਇਸ ਕਰਕੇ ਆਮ ਆਦਮੀ ਪਾਰਟੀ ਸੱਤਾ 'ਚ ਹੋਣ ਦੇ ਬਾਵਜੂਦ ਸਭ ਤੋਂ ਮੂਹਰੇ ਚੱਲ ਰਹੀ ਹੈ, ਇਹ ਵੀ ਗੱਲ ਹੈ ਨਹੀਂ ਕਿ ਆਮ ਆਦਮੀ ਪਾਰਟੀ ਸਭ ਤੋਂ ਮੂਹਰੇ ਚੱਲ ਰਹੀ ਹੈ, ਇਹ ਵੀ ਗੱਲ ਹੈ ਨਹੀਂ। ਸੋ ਚਿੰਤਾ ਇਹਨਾਂ ਨੂੰ ਵੀ ਹੈ। bhagwant mann ਵੀ ਰਾਤ ਨੂੰ ਇਸ ਚਿੰਤਾ 'ਚ ਸੌਂਦਾ ਹੋਊਗਾ ਵੀ ਪਤਾ ਨਹੀਂ ਐਤਕੀ ਜਿੱਤਾਂਗੇ ਜਾਂ ਨਹੀਂ। ਇਹ ਸਾਰਿਆਂ ਨਾਲ ਬਣਿਆ। ਬੀਜੇਪੀ ਵਾਲੇ, ਚਲੋ ਬੀਜੇਪੀ ਵਾਲੇ ਤਾਂ ਅੱਜ ਤੱਕ ਇੱਥੇ ਜਿੱਤੇ ਹੀ ਨਹੀਂ, ਉਹ ਤਾਂ ਇੱਕ ਨਵੀਂ ਤਰ੍ਹਾਂ ਦੇ ਟੈਸਟ ਦੇ ਵਿੱਚ ਨੇ ਕਿ ਅਸੀਂ ਵੇਖ ਲਈਏ ਸਾਡੇ ਨਾਲ ਕਿੰਨੇ ਕੁ ਪਿੰਡਾਂ ਵਾਲੇ ਖੜੇ ਨੇ। ਪਰ ਬੜੀ ਦਿਲਚਸਪ ਕਿਨਾਰੇ ਤੇ ਇਹ ਵੋਟ ਚੋਣ ਆ ਗਈ। ਇਹ ਦੇਖਣ ਵਾਲੀ ਗੱਲ ਰਹੂਗੀ ਵੀ ਅਗਲੇ ਤਿੰਨ ਚਾਰ ਦਿਨ ਅਗਰ ਕਿਸੇ ਦੀ ਲਹਿਰ ਬਣ ਗਈ, ਆਪਾਂ ਨੂੰ ਲੱਗਿਆ ਵੀ ਜੀ ਲਓ ਲਹਿਰ ਬਣ ਗਈ, ਅਗਰ ਅਗਲੇ ਤਿੰਨ ਚਾਰ ਦਿਨਾਂ 'ਚ ਲਹਿਰ ਬਣਦੀ ਹੈ ਤੇ ਫਿਰ ਤਾਂ ਸਾਡੇ ਸਾਹਮਣੇ ਗੱਲ ਆ ਜੂਗੀ, ਪਰ ਹਜੇ ਤੱਕ ਲਹਿਰ ਕਿਸੇ ਦੀ ਨਹੀਂ, ਪੂਰੀ ਕੰਡੇ ਦੀ ਟੱਕਰ ਹੈ।
ਜੀ ਬਿਲਕੁਲ। ਸੋ ਵਾਕਈ ਅੱਗੋਂ ਹੁਣ ਆਉਣ ਵਾਲੇ ਸਮੇਂ ਜਾਂ ਫਿਰ ਅਸੀਂ ਕਹਾਂਗੇ ਜਿਹੜੇ ਚੋਣ ਨਤੀਜੇ ਆਣਗੇ, ਉਹਨਾਂ ਤੋਂ ਹੀ ਪਤਾ ਚੱਲੇਗਾ ਕਿ ਆਖਿਰ ਤਰਨ ਤਾਰਨ ਜ਼ਿਮਨੀ ਚੋਣ ਦੇ ਵਿੱਚ ਕਿਹੜੀ ਪਾਰਟੀ ਜੋ ਹੈ ਬਾਜ਼ੀ ਮਾਰਦੀ ਹੈ। ਪਰ ਫਿਲਹਾਲ ਅਸੀਂ ਰਾਜਾ ਵੜਿੰਗ ਦੀ ਵੀ ਗੱਲ ਕਰ ਲਈਏ। ਡੱਲਾ ਜੀ, ਤੁਸੀਂ ਹਾਲਾਂਕਿ ਜ਼ਿਕਰ ਕੀਤਾ ਕਿ ਰਾਜਾ ਵੜਿੰਗ ਜੋ ਹੈ ਜਿਸ ਤਰ੍ਹਾਂ ਨਾਲ ਚੋਣ ਪ੍ਰਚਾਰ ਕਰ ਰਹੇ ਨੇ, ਪਰ ਆਪਣੀ ਇੱਕ ਟਿੱਪਣੀ ਨੂੰ ਲੈ ਕੇ ਵਿਵਾਦਾਂ ਵਿੱਚ ਘਿਰ ਗਏ ਨੇ ਰਾਜਾ ਵੜਿੰਗ, ਜਿਹੜੀ ਉਹਨਾਂ ਨੇ ਸਾਬਕਾ ਗ੍ਰਹਿ ਮੰਤਰੀ ਬੂਟਾ ਸਿੰਘ ਦੇ ਉੱਪਰ ਟਿੱਪਣੀ ਕੀਤੀ ਹੈ ਤੇ ਉਹ ਜਿਹੜਾ ਮਾਮਲਾ ਹੈ ਲਗਾਤਾਰ ਹੁਣ ਭਖਦਾ ਹੀ ਜਾ ਰਿਹਾ। ਮੈਂ ਜ਼ਰੂਰ ਚਾਹਾਂਗੀ ਡੱਲਾ ਜੀ, ਇਸ ਦੇ ਉੱਪਰ ਵੀ ਤੁਸੀਂ ਆਪਣੀ ਟਿੱਪਣੀ ਔਰ ਪੂਰੀ ਜਾਣਕਾਰੀ ਦਰਸ਼ਕਾਂ ਨਾਲ ਜ਼ਰੂਰ ਸਾਂਝੀ ਕਰਿਓ।
ਦੇਖੋ, ਰਾਜਾ ਵੜਿੰਗ ਚੋਣ ਪ੍ਰਚਾਰ ਨੂੰ ਤਾਂ ਕਾਂਗਰਸ ਪਾਰਟੀ ਦੇ ਲਈ ਵੱਡਾ ਕਰ ਗਿਆ ਸੀ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਰਾਜਾ ਵੜਿੰਗ ਨੇ ਆਪਣੀ ਪਛਾਣ ਰਵਨੀਤ ਬਿੱਟੂ ਦੀ ਤਰ੍ਹਾਂ ਕਾਂਗਰਸ ਦੇ ਵਿੱਚ ਬਣਾ ਲਈ ਸੀ। ਜਿਵੇਂ ਰਵਨੀਤ ਬਿੱਟੂ ਸੀ ਨਾ ਜੀ, ਬੇਬਾਕ ਬੋਲਦਾ ਸੀ। ਰਵਨੀਤ ਬਿੱਟੂ ਦੀ ਜਿਹੜੀ ਛਵੀ ਸੀ ਉਹ ਐਂਟੀ ਗਰਮ ਖਿਆਲੀ ਸੀ, ਐਂਟੀ ਕੱਟੜ ਲੀਡਰਸ਼ਿਪ ਸੀ, ਜਾਂ ਮੈਂ ਕਹਾਂ ਐਂਟੀ ਖਾਲਿਸਤਾਨ ਸੀ ਰਵਨੀਤ ਬਿੱਟੂ ਦੀ ਛਵੀ। ਤੇ ਉਹ ਸ਼ਰੇਆਮ ਰਵਨੀਤ ਬਿੱਟੂ ਕਾਂਗਰਸ 'ਚ ਉਸ ਛਵੀ ਦੇ ਨਾਲ ਅੱਗੇ ਵਧਦਾ ਸੀ ਤੇ ਰਵਨੀਤ ਬਿੱਟੂ ਨੂੰ ਉਹਦਾ ਫਾਇਦਾ ਮਿਲਦਾ ਸੀ ਕਾਂਗਰਸ ਦੇ ਵਿੱਚ। ਇੱਕ ਤਾਂ ਉਹ ਬੇਅੰਤ ਸਿੰਘ ਦਾ ਪੋਤਾ, ਤੇ ਹੁਣ ਇੱਕ ਉਹ ਕਾਂਗਰਸ ਦਾ ਐਮਪੀ ਸੀ ਕਈ ਵਾਰ ਦਾ, ਕੱਦ ਵੱਡਾ ਬਣਿਆ ਸੀ ਰਵਨੀਤ ਬਿੱਟੂ ਦਾ। ਬੀਜੇਪੀ 'ਚ ਜਾ ਕੇ ਵੀ ਰਵਨੀਤ ਬਿੱਟੂ ਦਾ ਕੱਦ ਵੱਡਾ ਬਣਿਆ ਔਰ ਰਵਨੀਤ ਬਿੱਟੂ ਨੇ ਉਹੀ ਛਵੀ ਰੱਖੀ ਆਪਣੀ ਬੀਜੇਪੀ 'ਚ ਜਾ ਕੇ ਵੀ। ਇਸ ਤੋਂ ਪਹਿਲਾਂ ਕਾਂਗਰਸ ਦਾ ਹੀ ਇੱਕ ਲੀਡਰ ਸੀ ਬਿੱਟਾ, ਜਿਹੜਾ ਉੱਦਾਂ ਕਾਂਗਰਸੀ ਮਾਈਂਡਸੈਟ ਦਾ ਲੀਡਰ ਸੀ, ਪਰ ਹੁਣ ਉਹ ਕਾਂਗਰਸ ਦੀ ਸਰਗਰਮ politics ਤੋਂ ਦੂਰ ਚਲਾ ਗਿਆ, ਮਨਿੰਦਰਜੀਤ ਸਿੰਘ ਬਿੱਟਾ। ਉਹਦੀ ਵੀ politics ਐਂਟੀ ਕੱਟੜਵਾਦ, anti terrorist, anti terrorist front ਉਹਨੇ ਬਣਾ ਰੱਖਿਆ ਹੈ। ਰਵਨੀਤ ਬਿੱਟੂ ਔਰ ਮਨ ਮਨ ਮਨਿੰਦਰਜੀਤ ਸਿੰਘ ਬਿੱਟਾ ਲਗਭਗ ਇੱਕੋ ਸ਼ੈਲੀ ਦੀ ਸਿਆਸਤ ਕਰਦੇ ਨੇ। ਮਨਿੰਦਰਜੀਤ ਸਿੰਘ ਬਿੱਟਾ ਸਰਗਰਮ ਸਿਆਸਤ 'ਚ ਨਹੀਂ ਹੈ, ਪਰ ਉਹ ਪੂਰੇ ਦੇਸ਼ 'ਚ ਉਹਨਾਂ ਦੀ ਐਂਟੀ ਟੈਰਰਿਸਟ ਫਰੰਟ ਹੈ ਉਹ, ਲੇਕਿਨ ਲਾਈਨ ਉਹਦੀ ਰਵਨੀਤ ਬਿੱਟੂ ਵਾਲੀ ਹੈ। ਉਸੇ ਲਾਈਨ ਤੇ ਹੁਣ ਰਾਜਾ ਵੜਿੰਗ ਨਜ਼ਰ ਆਏ ਰਵਨੀਤ ਬਿੱਟੂ ਜਦੋਂ ਦੇ ਕਾਂਗਰਸ ਛੱਡ ਗਈ, ਉਹਦੇ ਨਾਲ ਰਾਜਾ ਵੜਿੰਗ ਕਾਂਗਰਸ ਤਕੜਾ ਹੋਇਆ। ਨੌਜਵਾਨ ਪ੍ਰਧਾਨ ਦੇ ਨਾਤੇ ਉਹ ਕਾਂਗਰਸ 'ਚ ਤਕੜਾ ਹੋਇਆ। ਜਦੋਂ ਬਹੁਤ ਸਾਰੇ ਲੋਕ ਰਾਜਾ ਵੜਿੰਗ ਨੂੰ ਸਵਾਲ ਵੀ ਕਰਦੇ ਨੇ ਕਿ ਤੁਸੀਂ ਕਹਿੰਦੇ ਸੀ ਇੰਦਰਾ ਗਾਂਧੀ ਮੇਰੀ ਮਾਂ ਹੈ, ਤੇ ਸਿੱਧੀ ਗੱਲ ਤਾਂ ਨਹੀਂ ਰਾਜਾ ਵੜਿੰਗ ਉਹਦੇ ਤੇ ਕਰਦਾ। ਰਾਜਾ ਵੜਿੰਗ ਇੰਨਾ ਜ਼ਰੂਰ ਕਹਿ ਦਿੰਦਾ ਵੀ ਜਦੋਂ ਰਾਹੁਲ ਗਾਂਧੀ ਪੋਤਾ ਇੰਦਰਾ ਗਾਂਧੀ ਦਾ, ਪਰ ਉਹ ਰਾਹੁਲ ਗਾਂਧੀ ਕਹਿੰਦਾ ਕਿ ਰਵਨੀਤ ਰਾਜਾ ਵੜਿੰਗ ਕਹਿੰਦਾ ਹਰ ਥਾਂ ਮੰਚਾਂ ਤੇ, ਮੈਂ ਬਹੁਤ ਸਾਰੇ ਭਾਸ਼ਣ ਸੁਣੇ ਰਾਜਾ ਵੜਿੰਗ ਦੇ ਜਿਹੜੇ ਉਹਨੇ ਤਰਨ ਤਾਰਨ ਦੇ ਵਿੱਚ ਦਿੱਤੇ ਨੇ, ਉਹ ਸ਼ਰੇਆਮ ਕਹਿੰਦਾ ਕਿ ਤੈਅ ਕਰਨ ਲੋਕ ਹਿੰਦੁਸਤਾਨ ਚਾਹੀਦਾ ਜਾਂ ਖਾਲਿਸਤਾਨ, ਜਦਕਿ ਖਾਲਿਸਤਾਨ ਮੰਗ ਕੋਈ ਨਹੀਂ ਰਿਹਾ। ਇਸ ਵਕਤ ਪੰਜਾਬ 'ਚ ਖਾਲਿਸਤਾਨ ਦੀ ਮੰਗ ਦੀ ਕੋਈ ਲਹਿਰ ਨਹੀਂ।
ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਕੁਝ ਲੋਕ ਗੱਲ ਕਰਦੇ ਨੇ। ਸੰਵਿਧਾਨ ਦੇ ਦਾਇਰੇ 'ਚ ਗੱਲ ਕਰਨੀ ਸੁਪਰੀਮ ਕੋਰਟ ਨੇ ਹਾਮੀ ਭਰੀ ਹੋਈ ਹੈ। ਲਹਿਰ ਕੋਈ ਨਹੀਂ ਖਾਲਿਸਤਾਨ ਦੇ ਹੱਕ 'ਚ, ਨਾ ਕੋਈ ਰੈਲੀਆਂ, ਨਾ ਕੋਈ ਵੱਡੇ ਵੱਡੇ ਜਲਸੇ, ਨਾ ਪ੍ਰੈਸ ਕਾਨਫਰੰਸਾਂ, ਨਾ ਕੋਈ ਮਤੇ ਲਿਆਉਣ ਦੀਆਂ ਗੱਲਾਂ, ਕੁਝ ਨਹੀਂ ਖਾਲਿਸਤਾਨ ਦੇ ਬਾਰੇ ਹੋ ਰਹੀ ਗੱਲ। ਪਰ ਫਿਰ ਵੀ ਰਾਜਾ ਵੜਿੰਗ ਨੇ ਉਹੀ ਮਨਿੰਦਰਜੀਤ ਸਿੰਘ ਬਿੱਟਾ ਤੇ ਰਵਨੀਤ ਬਿੱਟੂ ਵਾਲੀ ਲਾਈਨ ਅੱਗੇ ਤੋਰੀ। ਰਾਜਾ ਵੜਿੰਗ ਤਕੜਾ ਹੋ ਗਿਆ। ਇਹ ਲੱਗ ਰਿਹਾ ਸੀ ਵੀ ਕਾਂਗਰਸ ਮੁਕਾਬਲੇ 'ਚ ਆ ਗਈ ਤਰਨ ਤਾਰਨ 'ਚ। ਪਰ ਜਿਹੜਾ ਕਾਂਗਰਸ ਦੀ ਲੀਡਰਸ਼ਿਪ ਦੀ ਇੱਕ ਦਿੱਕਤ ਹੈ, ਕਾਂਗਰਸ ਦੀ ਲੀਡਰਸ਼ਿਪ ਹਮੇਸ਼ਾ ਇਹ ਦਿਖਾਉਣ ਦੀ ਕੋਸ਼ਿਸ਼ ਕਰਦੀ ਹੈ ਕਿ ਦੇਖੋ ਜੀ, ਸਿੱਖ ਲੀਡਰਸ਼ਿਪ ਨੂੰ ਅਸੀਂ ਹਮੇਸ਼ਾ ਕਿੱਥੇ ਲੈ ਗਏ, ਅਸੀਂ ਡਾਕਟਰ ਮਨਮੋਹਨ ਸਿੰਘ ਨੂੰ ਪ੍ਰਧਾਨ ਮੰਤਰੀ ਬਣਾਤਾ, ਉਹਨਾਂ ਨੂੰ ਸਿੱਖ ਹੋਣ ਕਰਕੇ ਨਹੀਂ ਬਣਾਇਆ, ਉਹ ਬਹੁਤ ਕਾਬਲ ਸਿੱਖ ਸੀ ਇਸ ਕਰਕੇ ਬਣਾਇਆ। giani ਜੈਲ singh ਸੀ, ਸਰਦਾਰ ਬੂਟਾ singh ਸੀ, ਇਹਨਾਂ ਦੀ ਕਾਬਲੀਅਤ ਸੀ ਇਸ ਕਰਕੇ ਬਣਾਇਆ। ਚਰਨਜੀਤ ਸਿੰਘ ਚੰਨੀ ਕਾਬਲ ਸੀ, ਪੜ੍ਹਿਆ ਲਿਖਿਆ ਵਿਅਕਤੀ ਹੈ ਚਰਨਜੀਤ ਸਿੰਘ ਚੰਨੀ, ਐਮ ਏ ਕਰਤੀ ਆ, ਹੁਣ ਤਾਂ ਪੀ ਐਚ ਡੀ ਵੀ ਕਰਤੀ ਚੰਨੀ ਸਾਹਿਬ ਨੇ। ਉਹਨਾਂ ਅਮਰੀਕਾ ਜਾ ਕੇ ਪੜ੍ਹ ਪੁੜ੍ਹ ਕੇ ਆਏ ਨੇ ਚੰਨੀ ਸਾਹਿਬ, ਉਹਨਾਂ ਨੇ ਪੀ ਐਚ ਡੀ ਕੀਤੀ ਵੀ ਕਾਂਗ ਇਹ ਵੀ ਵਿਸ਼ਾ ਸੀ ਇੱਕ ਵੀ ਕਾਂਗਰਸ ਦੀ ਹਾਰ ਦੇ ਕਾਰਨ ਕੁਰਨ ਕੀ ਸੀ, ਐਦਾਂ ਦਾ ਵਿਸ਼ਾ ਸੀ। ਮਤਲਬ ਬੜੇ ਸਿਆਣੇ ਮਨੁੱਖ ਨੇ ਚਰਨਜੀਤ ਸਿੰਘ ਚੰਨੀ। ਰਾਹੁਲ ਗਾਂਧੀ ਨੇ ਤਾਂ ਬਣਾਇਆ, ਕੱਲੇ ਇਸ ਕਰਕੇ ਨਹੀਂ ਵੀ ਉਹ ਦਲਿਤ ਭਾਈਚਾਰੇ ਦੇ ਲੀਡਰ ਸੀ। ਲੇਕਿਨ ਦਿੱਕਤ ਕੀ ਹੈ ਕਾਂਗਰਸ ਦੀ? ਜਦੋਂ ਕਾਂਗਰਸ ਇਸ ਤਰ੍ਹਾਂ ਦੇ ਸਿਆਣੇ ਲੀਡਰਾਂ ਨੂੰ ਅਹੁਦੇ ਦਿੰਦੀ ਹੈ ਤੇ ਮੰਚਾਂ ਦੀਆਂ ਰੈਲੀਆਂ ਤੇ ਕਾਂਗਰਸ ਦੀ ਲੀਡਰਸ਼ਿਪ ਇਹ ਦੱਸਣ ਦੀ ਕੋਸ਼ਿਸ਼ ਕਰਦੀ ਹੈ ਵੀ ਕੱਲੀ ਕਾਂਗਰਸ ਹੀ ਹੈ, ਹੋਰ ਕੋਈ ਨਹੀਂ, ਇਹ ਦੱਸਣ ਦੀ ਕੋਸ਼ਿਸ਼ ਕਰਦੀ ਹੈ ਕਾਂਗਰਸ। ਫਿਰ ਜਦੋਂ ਕਿਸੇ ਬਾਰੇ ਵਧਾ ਚੜਾ ਕੇ ਗੱਲ ਕਰਨੀ ਹੁੰਦੀ ਹੈ ਪਾਰਟੀ ਦੇ ਹੱਕ 'ਚ, ਤੇ ਕੋਈ ਗੱਲ ਇਹੋ ਜਿਹੀ ਨਿਕਲ ਜਾਂਦੀ ਹੈ। ਹੁਣ ਰਾਜਾ ਵੜਿੰਗ ਜੀ ਜਿਹੜੀ ਗੱਲ ਕਰ ਗਏ ਰੰਗ ਭੇਦ ਨਾਲ ਜੋੜ ਕੇ, ਦੇਖੋ ਇਹ ਬਹੁਤ ਹੀ ਹੋ ਸਕਦਾ ਰਾਜਾ ਵੜਿੰਗ ਨੂੰ ਬਾਅਦ ਚ ਅਹਿਸਾਸ ਹੋਇਆ, ਉਹਨੇ ਮਾਫੀ ਮੰਗੀ ਬਾਅਦ ਚ ਰਾਜਾ ਵੜਿੰਗ ਨੇ, ਰਾਜਾ ਵੜਿੰਗ ਨੂੰ ਇਹ ਅਹਿਸਾਸ ਹੋ ਗਿਆ ਕਿ ਉਹਨਾਂ ਨੇ ਕਿਹਾ ਵੀ ਅਗਰ ਕਿਸੇ ਦੀਆਂ ਵੀ ਭਾਵਨਾਵਾਂ ਨੂੰ ਸੱਟ ਲੱਗੀ ਹੈ ਮੈਂ ਮਾਫੀ ਮੰਗਦਾ। ਇੱਥੋਂ ਤੱਕ ਕਿਹਾ ਰਾਜਾ ਵੜਿੰਗ ਨੇ ਕਿ ਸਾਡੇ ਭਾਈਚਾਰੇ ਦੇ ਲੋਕਾਂ ਦੀ ਜਿੱਡੀ ਦੇਣ ਹੈ, ਅਗਰ ਮੈਂ ਇਹਨਾਂ ਦੀਆਂ ਜੁੱਤੀਆਂ ਵੀ ਸਿਰ ਤੇ ਰੱਖ ਲਾਂ ਤਾਂ ਵੀ ਉਹਨਾਂ ਦੀ ਜਿਹੜੀ ਦੇਣ ਹੈ ਉਹਦਾ ਮੋੜਾ ਨਹੀਂ ਮੋੜਿਆ ਜਾ ਸਕਦਾ। ਮਾਫੀ ਦਿਲੋਂ ਮੰਗ ਲਈ ਰਾਜਾ ਵੜਿੰਗ ਨੇ, ਪਰ ਸਵਾਲ ਇਹ ਹੈ, ਕਹਿੰਦੇ ਨੇ ਕਿ ਜ਼ੁਬਾਨ ਚੋਂ ਨਿਕਲਿਆ ਸ਼ਬਦ ਤੇ ਮਿਆਨ ਚੋਂ ਨਿਕਲਿਆ ਤੀਰ ਵਾਪਸ ਨਹੀਂ ਮੁੜਦੇ ਛੇਤੀ ਛੇਤੀ। ਹੁਣ ਚਰਨਜੀਤ ਚੰਨੀ ਸਾਹਿਬ ਨੇ, ਉਹ ਕਿੱਡੇ ਸਿਆਣੇ ਲੀਡਰ ਨੇ, ਉਹ ਜਿਹੜੀ ਗੱਲ ਕਰ ਗਏ ਸੀ ਰੋਪੜ ਦੀ ਰੈਲੀ 'ਚ, ਹੁਣ ਉਹ ਪ੍ਰਧਾਨ ਮੰਤਰੀ ਉਸ ਗੱਲ ਨੂੰ ਚੱਕੀ ਫਿਰਦੇ ਨੇ ਔਰ punjab ਦੀਆਂ ਚੋਣਾਂ 'ਚ ਉਹਨਾਂ ਨੇ ਫੇਰ ਉਹਨੂੰ ਮੁੱਦਾ ਬਣਾ ਲੈਣਾ ਵੀ ਆਹ ਦੇਖੋ ਜੀ ਚੰਨੀ ਸਾਹਿਬ ਕੀ ਕਹਿ ਗਏ ਸੀ। ਹਾਲਾਂਕਿ ਚੰਨੀ ਸਾਹਿਬ ਨੇ ਗੱਲ ਸਪਸ਼ਟ ਕੀਤੀ। ਇਹਦਾ ਮਤਲਬ ਹੈ ਕਿ politics ਦੇ ਵਿੱਚ ਅਗਰ ਕੋਈ ਗੱਲ ਗਲਤ ਹੋ ਜੇ, ਗਲਤ ਕਹੀ ਜਾਵੇ, ਮੂੰਹ ਚੋਂ ਨਿਕਲ ਜੇ, ਸਮਾਂ ਗਵਾਏ ਬਿਨਾਂ ਤੁਰੰਤ ਉਹਦੀ ਮਾਫੀ ਮੰਗ ਲੈਣੀ ਚਾਹੀਦੀ ਹੈ, ਇਸ ਤੋਂ ਪਹਿਲਾਂ ਕਿ ਉਹ ਵੱਡਾ ਮੁੱਦਾ ਬਣੇ।
ਹੁਣ ਰਾਜਾ ਵੜਿੰਗ ਨੇ ਜਦੋਂ ਇਹ ਬੋਲਿਆ ਤੇ ਜਿਹੜੇ ਉਹਨਾਂ ਦੇ ਸਲਾਹਕਾਰ ਮੰਡਲ ਹੈ, ਅਗਰ ਉਹਨਾਂ ਨੇ ਸਪੀਚ ਸੁਣੀ ਹੁੰਦੀ ਤੇ ਉਸੇ ਟਾਈਮ ਰਾਜਾ ਵੜਿੰਗ ਨੂੰ ਦਰੁਸਤ ਕਰਦੇ ਕਿ ਰਾਜਾ ਵੜਿੰਗ ਸਾਹਿਬ, ਇਹ ਗੱਲ ਠੀਕ ਨਹੀਂ ਕਹੀ ਗਈ, ਹੁਣੀ ਪੋਸਟ ਪਾਓ ਜਾਂ ਪ੍ਰੈਸ ਕਾਨਫਰੰਸ ਸੱਦੋ ਤੇ ਮਾਫੀ ਮੰਗ ਲਓ, ਗੱਲ ਖਤਮ ਹੋ ਜਾਣੀ ਸੀ। ਜਦੋਂ ਤੁਰੰਤ ਅਸੀਂ ਆਪਣੀ ਗਲਤੀ ਨੂੰ ਨਹੀਂ ਮੰਨਦੇ ਤੇ ਦੂਸਰੇ ਲੋਕ ਉਹਨੂੰ ਵੱਡਾ ਬਣਾ ਲੈਂਦੇ ਨੇ। ਹੁਣ ਤੁਸੀਂ ਵੇਖੋ, ਹਾਲਾਂਕਿ ਰਾਜਾ ਵੜਿੰਗ ਨੇ ਮਾਫੀ ਮੰਗ ਲਈ, ਪਰ ਇਸੇ ਦਰਮਿਆਨ ਜਿਹੜੇ ਕਮਿਸ਼ਨ ਦੇ ਜਿਹੜੇ ਚੇਅਰਪਰਸਨ ਨੇ ਉਹਨਾਂ ਨੇ ਬਿਆਨ ਦਿੱਤਾ। ਉਹਨਾਂ ਨੇ ਕਿਹਾ ਕਿ ਅਸੀਂ ਰਾਜਾ ਵੜਿੰਗ ਉਹਨਾਂ ਨੂੰ ਸੂ ਮੋਟੋ ਆਪ ਨੋਟਿਸ ਲੈ ਕੇ ਉਹਨਾਂ ਨੂੰ ਨੋਟਿਸ ਭੇਜਿਆ ਸੀ ਧਿਆਨ ਕਰਕੇ ਮਾਮਲੇ ਦਾ, ਤੇ ਉਹ ਛੇ ਤਰੀਕ ਨੂੰ ਪੇਸ਼ ਹੋਣ, ਲਿਖਤੀ ਜਵਾਬ ਦੇਣ। ਹੁਣ ਰਾਜਾ ਵੜਿੰਗ ਨੂੰ ਲਿਖਤੀ ਜਵਾਬ ਦੇਣਾ ਪਊਗਾ। ਅੱਛਾ, akali dal ਵਾਲੇ ਰਣਕੇ ਸਾਹਿਬ ਵੀ ਨਾਰਾਜ਼ ਹੋ ਗਏ। ਕੱਲ akali dal ਦੀ ਇੱਕ ਟੀਮ ਨੇ ਐਸਐਸਪੀ ਤਰਨ ਤਰਨ ਤਾਰਨ ਨੂੰ ਸ਼ਿਕਾਇਤ ਦੇਤੀ ਵੀ ਜੀ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰੋ। ਹੁਣ ਰਾਜਾ ਵੜਿੰਗ ਦੇ ਕਾਂਗਰਸ ਪਾਰਟੀ ਦੇ ਵਿੱਚ ਵੀ ਕਈ ਵਿਰੋਧੀ ਨੇ। ਹੁਣ ਕਾਂਗਰਸ ਦੀ ਸਿਆਸਤ ਹੋਰ ਤਰ੍ਹਾਂ ਦੀ ਹੁੰਦੀ ਹੈ, ਉੱਥੇ ਵਿਰੋਧ ਸਿਰਫ ਵਿਰੋਧ ਦਾ ਨਹੀਂ ਹੁੰਦਾ। ਅਖਬਾਰਾਂ 'ਚ ਖਬਰਾਂ ਛਪੀਆਂ, ਜਿਹੜਾ ਇਹ ਪੂਰਾ ਵਿਵਾਦ ਰੌਲਾ ਬਣਿਆ, ਵੜਿੰਗ ਦੇ ਵਿਰੋਧੀਆਂ ਨੇ ਉਹ ਸਾਰਾ ਅਖਬਾਰਾਂ ਦੀਆਂ ਕਟਿੰਗਾਂ, ਵੀਡੀਓ ਵੀਡੀਓ WhatsAppaਂ ਤੇ ਹਾਈ ਕਮਾਂਡ ਤੱਕ ਭੇਜਣੇ ਸ਼ੁਰੂ ਕਰਤੇ, ਕਾਂਗਰਸ ਦੇ ਪ੍ਰਭਾਰੀ ਨੂੰ ਭੇਜਣੇ ਸ਼ੁਰੂ ਕਰਤੇ। ਬਘੇਲ ਸਾਹਿਬ ਦੇ WhatsApp ਭਰ ਗਏ, ਕਹਿੰਦੇ ਭਰ ਗਏ ਮਤਲਬ ਕਿ ਭਰ ਗਏ ਹੋਣੇ ਆ ਵੀ ਬਹੁਤ ਲੋਕਾਂ ਨੇ ਭੇਜਤੇ ਜਿਹੜੇ ਵਿਰੋਧੀ ਆ ਵੜਿੰਗ ਸਾਹਿਬ ਦੇ ਵੀ ਆਹ ਦੇਖੋ ਜੀ। ਅੱਜ ਕੱਲ੍ਹ ਤਾਂ ਆਸਾਨ ਬੜਾ ਨਾ ਜੀ, ਜਦੋਂ ਖਿਲਾਫ ਕਿਸੇ ਦੇ ਖਬਰ ਲੱਗਦੀ ਹੈ ਜਾਂ ਕੋਈ ਮਾਫੀ ਮੰਗਦਾ ਹੈ ਤੇ ਨਾਲ ਹੀ ਉਹ ਸ਼ੇਅਰ ਜਾਂ ਕਰ ਦਿੰਦੇ ਨੇ WhatsApp ਤੇ ਆਪਣੇ ਲੀਡਰ ਨੂੰ ਵੀ ਆਹ ਦੇਖੋ ਜੀ ਪ੍ਰਧਾਨ ਕੀ ਕਰ ਰਿਹਾ। ਔਰ ਰਾਜਾ ਵੜਿੰਗ ਨੂੰ ਬਹੁਤ ਸਾਰੇ ਕਾਂਗਰਸ ਦੇ ਲੀਡਰ ਨੇ ਜਿਹੜੀ ਉਹਦੀ ਪ੍ਰਧਾਨਗੀ ਲਾਹੁਣਾ ਚਾਹੁੰਦੇ ਨੇ। ਉਹਨਾਂ ਨੂੰ ਇਹ ਹੈ ਵੀ ਰਾਜਾ ਵੜਿੰਗ ਲਵੇ ਤੇ ਸਾਡਾ ਨੰਬਰ ਲੱਗੇ। ਹਾਲਾਂਕਿ ਕਾਂਗਰਸ ਪ੍ਰਧਾਨ ਦੇ ਤੌਰ ਤੇ ਰਾਜਾ ਵੜਿੰਗ ਦਾ ਕਾਰਜਕਾਲ ਮਾੜਾ ਨਹੀਂ ਰਿਹਾ। ਪਾਰਟੀ ਨੇ ਅਗਰ ਉਹਨੂੰ ਪ੍ਰਧਾਨ ਬਣਾਇਆ ਤੇ ਵੜਿੰਗ ਨੇ ਜ਼ੋਰ ਲਾਇਆ, ਲੇਕਿਨ ਗਲਤੀਆਂ ਵੀ ਵੜਿੰਗ ਤੋਂ ਹੋਈਆਂ ਨੇ, ਇਹ ਵੀ ਗੱਲ ਅਸੀਂ ਪਾਸੇ ਨਹੀਂ ਰੱਖ ਸਕਦੇ। ਹੁਣ ਇਹ ਮੁੱਦਾ, ਇਸ ਮੁੱਦੇ ਨੇ ਕਾਂਗਰਸ ਨੂੰ ਬੈਕਫੁੱਟ ਤੇ ਖੜਾ ਕਰ ਸਕਦਾ। ਇਹ ਮੁੱਦਾ, ਪ੍ਰੋਟੈਸਟ ਹੋ ਰਹੇ ਨੇ ਦੇਖੋ ਕਈ ਥਾਵਾਂ ਤੇ। ਹੁਣ ਅਗਰ ਇਹ ਮੁੱਦਾ ਨਹੀਂ ਨਿਬੜਦਾ ਇੱਕ ਅੱਧੇ ਦਿਨ 'ਚ, ਇਹਦੇ ਨਾਲ ਕਾਂਗਰਸ ਨੂੰ ਰਾਜਾ ਵੜਿੰਗ ਨੇ ਜਿਹੜੀ ਤਾਕਤ ਦਿੱਤੀ ਸੀ ਤੇ ਉਹਦਾ ਫਿਰ ਨੁਕਸਾਨ ਹੋ ਸਕਦਾ। ਇਹ ਹੁਣ ਦੇਖਣ ਵਾਲੀ ਗੱਲ ਰਹੂਗੀ ਜੀ ਵੀ ਬਣਦਾ ਕੀ ਹੈ, ਕਾਂਗਰਸ ਦੀ ਹਾਈ ਕਮਾਂਡ ਇਸ ਪੂਰੇ ਮਾਮਲੇ ਨੂੰ ਕਿਵੇਂ ਦੇਖਦੀ ਹੈ।
ਜੀ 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 ਬਿਲਕੁਲ। ਸੋ ਇਹ ਮਾਮਲਾ ਜਿਸ ਜਿਸ ਤਰੀਕੇ ਨਾਲ ਸਿਆਸੀ ਰੂਪ ਵਿੱਚ ਭਖਿਆ ਨਜ਼ਰ ਆ ਰਿਹਾ ਹੈ, ਜਲਦੀ ਜਲਦੀ ਇਹ ਲੱਗ ਨਹੀਂ ਰਿਹਾ ਕਿ ਕਿਵੇਂ ਸੋਲਵ ਹੋਏਗਾ, ਪਰ ਚਲੋ ਸਿਆਸਤ ਹੈ, ਕੋਈ ਮੁੱਦਾ ਵੱਧ ਜਾਂਦਾ ਤਾਂ ਫਿਰ ਇੱਕਦਮ ਉਸਦੀ ਥਾਂ ਤੇ ਕੋਈ ਹੋਰ ਮੁੱਦਾ ਜੋ ਹੈ ਸੁਰਖੀਆਂ ਵਿੱਚ ਬਣ ਜਾਂਦਾ ਹੈ। ਸੋ ਡੱਲਾ ਜੀ, ਅਖੀਰ ਦੇ ਵਿੱਚ ਮੈਂ ਜ਼ਰੂਰ ਚਾਹਾਂਗੀ ਕਿ ਇੱਕ ਅਪਡੇਟ ਜਿਹੜਾ ਡੀਆਈਜੀ ਹਰਚਰਨ ਸਿੰਘ ਭੁੱਲਰ ਮਾਮਲੇ ਤੇ ਵੀ ਜ਼ਰੂਰ ਸਾਂਝਾ ਕਰਿਓ। ਹੁਣ ਕਿੱਥੇ ਤੱਕ ਕਾਰਵਾਈ ਚੱਲ ਰਹੀ ਹੈ, ਕਿਸ ਤਰ੍ਹਾਂ ਦੀ ਪੁੱਛਗਿੱਛ ਹੋ ਚੁੱਕੀ ਹੈ, ਕਿਸ ਤਰ੍ਹਾਂ ਦੇ ਹੋਰ ਖੁਲਾਸੇ ਹੋਏ ਨੇ, ਕਿਸ ਤਰ੍ਹਾਂ ਦੀ ਜਾਣਕਾਰੀ ਅੱਗੋਂ ਹੋਰ ਤੁਹਾਡੇ ਤੱਕ ਪਹੁੰਚੀ ਹੈ, ਜ਼ਰੂਰ ਅਪਡੇਟ ਇਸ ਮਾਮਲੇ ਤੇ ਵੀ ਸਾਂਝਾ ਕਰਿਓ।
ਦੇਖੋ, ਤੁਸੀਂ ਬਿਲਕੁਲ ਸਹੀ ਕਿਹਾ ਕਿ ਰਾਜਾ ਵੜਿੰਗ ਨੇ ਮਾਫੀ ਤਾਂ ਮੰਗ ਲਈ ਹੈ, ਹੁਣ ਦੂਸਰੀਆਂ ਧਿਰਾਂ ਜਾਂ ਕਮਿਸ਼ਨ ਜਿਹੜਾ ਫੈਸਲਾ ਕਰੂਗਾ ਉਹਦੇ ਹਿਸਾਬ ਦੇ ਨਾਲ ਗੱਲ ਅੱਗੇ ਵਧੇਗੀ। ਹੁਣ ਜਿਹੜੀ ਗੱਲ ਹੈਗੀ ਹੈ ਹਰਚਰਨ ਸਿੰਘ ਭੁੱਲਰ ਦੀ, ਹਰਚਰਨ ਸਿੰਘ ਭੁੱਲਰ ਦੇ ਮਾਮਲੇ ਦੇ ਵਿੱਚ ਕੱਲ ਛੇ ਤਰੀਕ ਨੂੰ ਦੁਬਾਰਾ ਪੇਸ਼ ਕੀਤਾ ਜਾਣਾ ਹੈ ਸੀਬੀਆਈ ਦੀ ਅਦਾਲਤ ਦੇ ਵਿੱਚ ਹਰਚਰਨ ਸਿੰਘ ਭੁੱਲਰ ਨੂੰ, ਕਿਉਂਕਿ ਪੰਜ ਦਿਨਾਂ ਦੇ ਰਿਮਾਂਡ ਤੇ ਸੀਬੀਆਈ ਲੈ ਕੇ ਆਈ ਸੀ ਸੀਬੀਆਈ ਦੀ ਅਦਾਲਤ ਤੋਂ, ਤੇ ਕ੍ਰਿਸ਼ਾਨੂ ਦੇ ਸਾਹਮਣੇ ਆਹਮਣੇ ਸਾਹਮਣੇ ਬਿਠਾ ਕੇ ਪੁੱਛਗਿੱਛ ਹੋ ਚੁੱਕੀ ਹੋਣੀ ਹੈ। ਔਰ ਕੱਲ ਦੋ ਜਗ੍ਹਾ ਤੇ ਸੀਬੀਆਈ ਦੀਆਂ ਟੀਮਾਂ ਨੇ ਦਬਿਸ਼ ਦਿੱਤੀ। ਇੱਕ ਤਾਂ ਪਟਿਆਲਾ ਦੇ ਵਿੱਚ, ਉੱਥੇ ਇੱਕ ਜਗ੍ਹਾ ਦੇ ਉੱਤੇ ਇੱਕ ਵੱਡੇ ਪ੍ਰਾਪਰਟੀ ਕਾਰੋਬਾਰੀ ਨੇ ਉਹਨਾਂ ਦੇ ਘਰ 'ਚ ਦਬਿਸ਼ ਦਿੱਤੀ। ਮੰਨਿਆ ਜਾਂਦਾ ਹੈ ਕਿ ਭੁੱਲਰ ਕੋਲੋਂ ਜਿਹੜੇ ਜ਼ਮੀਨ ਜਾਇਦਾਦਾਂ ਦੇ ਕਾਗਜ਼ ਮਿਲੇ ਨੇ, ਕਿਸੇ ਇੱਕ ਅੱਧੀ ਪ੍ਰਾਪਰਟੀ ਦੇ ਨਾਲ ਉਸ ਪ੍ਰਾਪਰਟੀ ਡੀਲਰ ਦਾ ਕੋਈ ਨਾ ਕੋਈ ਨਾਮ ਜੁੜਦਾ। ਤੇ ਇਸੇ ਤਰ੍ਹਾਂ ਲੁਧਿਆਣਾ ਦੇ ਵਿੱਚ ਪੱਖੋਵਾਲ ਰੋਡ ਦੇ ਉੱਤੇ ਇੱਕ ਘਰ ਦੇ ਵਿੱਚ ਸੀਬੀਆਈ ਦੀਆਂ ਟੀਮਾਂ ਨੇ ਕੱਲ੍ਹ ਸਵੇਰੇ ਸਵੇਰੇ ਦਬਿਸ਼ ਦਿੱਤੀ। ਸੀਬੀਆਈ ਨੇ ਇਹਨਾਂ ਮਾਮਲਿਆਂ ਦੇ ਵਿੱਚ ਪੂਰੇ ਵੇਰਵੇ ਤਾਂ ਸਾਂਝੇ ਨਹੀਂ ਕੀਤੇ ਕਿ ਕੀ ਇਹਨਾਂ ਮਾਮਲਿਆਂ ਦੇ ਵਿੱਚ ਕੋਈ ਪ੍ਰਾਪਤੀ ਹੋਈ ਹੈ ਜਾਂ ਸੀਬੀਆਈ ਜਿਹੜੇ ਕਾਗਜ਼ ਮਿਲੇ ਨੇ ਪ੍ਰਾਪਰਟੀਆਂ ਦੇ ਦਾਅਵਾ ਕੀਤਾ ਗਿਆ ਹਰਚੰਦ ਸਿੰਘ ਭੁੱਲਰ ਦੇ ਘਰੋਂ, ਜਾਂ ਵੈਰੀਫਾਈ ਕਰ ਰਹੀ ਹੈ ਸੀਬੀਆਈ ਉਹਨਾਂ ਕਾਗਜ਼ਾਂ 'ਚ, ਉਹਨਾਂ ਪ੍ਰਾਪਰਟੀਆਂ ਦੇ ਵਿੱਚ, ਉਹਨਾਂ ਕਾਗਜ਼ਾਂ ਦੇ ਵਿੱਚ ਕੋਈ ਐਫ ਕੋਈ ਰਜਿਸਟਰੀਆਂ ਨੇ, ਕੋਈ ਇਕਰਾਰਨਾਮੇ ਨੇ, ਕੋਈ ਬਿਆਨੇ ਨੇ, ਉਹਨਾਂ ਦੇ ਵਿੱਚ ਕਿਸੇ ਪ੍ਰਾਪਰਟੀ ਡੀਲਰਾਂ ਦੇ ਨਾਂ ਨੇ। ਉਂਝ ਇਹ ਕਿ ਪੰਜਾਬ ਦੇ ਕਈ ਪ੍ਰਾਪਰਟੀ ਡੀਲਰ ਇੱਧਰ ਉੱਧਰ ਹੋਏ ਪਏ ਨੇ, ਕਿਉਂਕਿ ਜਦੋਂ ਵੀ ਜ਼ਮੀਨ ਜਾਇਦਾਦਾਂ ਖਰੀਦੀਆਂ ਜਾਂਦੀਆਂ ਵਿੱਚ ਕੋਈ ਨਾ ਕੋਈ ਪ੍ਰਾਪਰਟੀ ਡੀਲਰ ਹੁੰਦਾ। ਤੇ ਕਈ ਵੱਡੇ ਵੱਡੇ ਬਿਲਡਰ ਜਿਨ੍ਹਾਂ ਦੀ ਨੇੜਤਾ ਮੰਨੀ ਜਾਂਦੀ ਸੀ ਹਰਚੰਦ ਸਿੰਘ ਭੁੱਲਰ ਨਾਲ, ਉਹ ਵੱਡੇ ਵੱਡੇ ਜਿਹੜੇ ਬਿਲਡਰ ਨੇ ਉਹ ਬੜੇ ਚਿੰਤਤ ਨੇ ਤੇ ਉਹਨਾਂ ਨੇ ਵੱਡੇ ਵੱਡੇ ਵਕੀਲ ਪਹਿਲਾਂ ਹੀ ਕਰ ਲਏ ਨੇ ਵੀ ਜੇ ਕੱਲ੍ਹ ਨੂੰ ਕੋਈ ਉੱਨੀ ਇੱਕੀ ਹੁੰਦੀ ਹੈ ਤੇ ਵਕੀਲ ਸਾਹਿਬ ਤੁਸੀਂ ਸਾਡੀ ਅਦਾਲਤੀ ਲੜਾਈ ਲੜੋ। ਸੋ ਕੁੱਲ ਮਿਲਾ ਕੇ ਸੀਬੀਆਈ ਕੋਲੇ ਕਹਿੰਦੇ ਆ ਬਹੁਤ ਕੁਝ ਗਿਆ, ਕ੍ਰਿਸ਼ਾਨੂ ਨੇ ਬਹੁਤ ਖੁਲਾਸੇ ਕੀਤੇ ਨੇ ਤੇ ਸੀਬੀਆਈ ਕੋਲੇ ਕਹਿੰਦੇ ਐਡਾ ਕੁ ਇਨਵੈਸਟੀਗੇਸ਼ਨ ਕਰਨ ਦਾ ਰਾਹ ਬਣ ਗਿਆ ਕਿ ਅਗਲੇ ਤਿੰਨ ਚਾਰ ਮਹੀਨੇ ਵੀ ਸੀਬੀਆਈ ਇਸ ਮਾਮਲੇ ਦੀ ਇਨਵੈਸਟੀਗੇਸ਼ਨ ਨੂੰ ਵਧਾ ਸਕਦੀ ਹੈ। ਤੇ ਫਿਰ ਅਗਰ ਤਿੰਨ ਚਾਰ ਮਹੀਨੇ ਸੀਬੀਆਈ ਜਾਂਚ ਕਰਦੀ ਰਹੀ ਵੱਖ-ਵੱਖ ਐਂਗਲਾਂ ਤੋਂ, ਤੇ ਇਸ ਦਰਮਿਆਨ ਜਾਂ ਉਸ ਤੋਂ ਬਾਅਦ ਸੀਬੀਆਈ ਪਹਿਲਾਂ ਵੀ ਫੜੋ ਫੜਾਈ ਕਰ ਸਕਦੀ ਹੈ ਸ਼ੁਰੂ, ਔਰ ਉਸ ਤੋਂ ਬਾਅਦ ਵੀ ਫੜੋ ਫੜਾਈ ਸੀਬੀਆਈ ਸ਼ੁਰੂ ਕਰ ਸਕਦੀ ਹੈ। ਸੋ ਸੀਬੀਆਈ ਕੋਲੇ ਬਹੁਤ ਕੁਝ ਹੈ। ਹੁਣ ਹਰਚੰਦ ਸਿੰਘ ਭੁੱਲਰ ਦੇ ਵਕੀਲ ਨੇ ਜਿਹੜੇ ਬੜੇ ਸੀਨੀਅਰ ਨੇ ਐਚ ਐਸ ਧਨੋਆ ਸਾਹਿਬ, ਇਹ ਦਾਅਵਾ ਕਰਦੇ ਨੇ ਕਿ ਪ੍ਰਾਪਰਟੀਆਂ ਉਹਨਾਂ ਦੀ ਨੌਕਰੀ ਤੋਂ ਪਹਿਲਾਂ ਦੀਆਂ ਨੇ ਤੇ ਸਾਰਾ ਕੁਝ ਡਿਸਕਲੋਜ਼ਡ ਹੈ ਤੇ ਪੈਸਿਆਂ ਬਾਰੇ ਵੀ ਸਾਰੀ ਜਾਣਕਾਰੀ ਅਸੀਂ ਦਵਾਂਗੇ ਜਦੋਂ ਅਦਾਲਤ ਦੇ ਵਿੱਚ ਇਹ ਕੇਸ ਆਊਗਾ। ਪਰ ਇੰਨੀ ਵੱਡੀ ਅਮਾਉਂਟ ਘਰ ਚੋਂ ਮਿਲ ਜਾਣਾ, ਹਜੇ ਵੀ ਸੀਬੀਆਈ ਸੰਤੁਸ਼ਟ ਨਹੀਂ ਹੈ। ਜਿਹੜੀਆਂ ਗੱਲਾਂ ਸੀਬੀਆਈ ਨੂੰ ਕ੍ਰਿਸ਼ਾਨੂ ਤੇ ਹਰਚਰਨ ਸਿੰਘ ਭੁੱਲਰ ਪੁੱਛਗਿੱਛ ਦੇ ਵਿੱਚ ਦੱਸ ਰਹੇ ਨੇ। ਹੁਣ ਕੱਲ੍ਹ ਸੀਬੀਆਈ ਦੁਬਾਰਾ ਫੇਰ ਇੱਕ ਵਾਰੀ ਪੇਸ਼ ਕਰਕੇ ਹਰਚਰਨ ਭੁੱਲਰ ਨੂੰ ਦੁਬਾਰਾ ਫੇਰ ਪੁਲਿਸ ਰਿਮਾਂਡ ਮੰਗੂਗੀ, ਆਪਣਾ ਰਿਮਾਂਡ ਮੰਗੂਗੀ। ਅਗਰ ਦੁਬਾਰਾ ਪੰਜ ਸੱਤ ਦਿਨਾਂ ਦਾ ਰਿਮਾਂਡ ਮਿਲਿਆ ਹਰਚਰਨ ਸਿੰਘ ਭੁੱਲਰ ਦਾ, ਫਿਰ ਮੈਨੂੰ ਲੱਗਦਾ ਹੈ ਹਰਚਰਨ ਸਿੰਘ ਭੁੱਲਰ ਤੋਂ ਕੁਝ ਨਾ ਕੁਝ ਟਰਾਇਲ ਕਰਾਏਗੀ ਸੀਬੀਆਈ, ਪੈਸੇ ਦਾ ਵੀ ਟ੍ਰੇਲ ਕਰੇਗੀ ਔਰ ਕੁਝ ਨਾ ਕੁਝ ਬਰਾਮਦ ਕਰਾਉਣ ਦੇ ਮਨਸ਼ਾ ਦੇ ਨਾਲ ਵੀ ਹਰਚਰਨ ਭੁੱਲਰ ਨੂੰ ਕਿਤੇ ਨਾ ਕਿਤੇ ਲੈ ਕੇ ਜਾਣਗੇ ਸੀਬੀਆਈ ਵਾਲੇ। ਇਹ ਮਾਮਲਾ ਹਜੇ ਵੱਡਾ ਬਣੂਗਾ ਹਰਜੋਤ ਜੀ ਆਉਂਦੇ ਦਿਨਾਂ ਦੇ ਵਿੱਚ, ਜੋ ਮੈਨੂੰ ਲੱਗ ਰਿਹਾ।
ਜੀ ਬਿਲਕੁਲ। ਸੋ ਡੱਲਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। punjab ਦੀ ਸਿਆਸਤ ਵਿੱਚ ਚੱਲ ਰਹੇ ਤਾਜ਼ਾ ਮੁੱਦਿਆਂ ਦੇ ਉੱਪਰ ਤੁਸੀਂ ਪੂਰੀ ਜਾਣਕਾਰੀ ਤੇ ਤੁਹਾਡਾ ਸਿਆਸੀ ਐਨਾਲਿਸਿਸ ਵੀ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੀ ਕੀਮਤੀ ਸੁਝਾਅ ਅਤੇ ਵਿਚਾਰ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਹਰਜੋਤ ਜੀ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ। ਔਰ ਕੋਈ ਵੀ ਧਿਰ ਕਿਸੇ ਵੀ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ, ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।